ਮੈਂ ਆ ਵੀਡੀਓ 'ਚ ਸਿਰਫ ਇੱਕੋ ਬੇਨਤੀ ਕਰਨਾ ਚਾਹਨਾ, ਜੇ ਕਿਸੇ ਦਾ ਕੋਈ ਬੱਚੇ ਦਾ ਬਾਪ, ਕੋਈ ਬਾਪ ਦਾ ਬੱਚਾ ਬਿਨਾਂ ਇਲਾਜ ਤੋਂ ਕਿਸੇ ਘਰ 'ਚ ਬੈਠਾ ਤੜਪ ਰਿਹਾ, ਤਾਂ ਸਾਡੀ ਟੀਮ ਦੀ ਸੇਵਾ ਜ਼ਰੂਰ ਲਓ। ਜਿੰਨਾ ਤੁਸੀਂ ਆਪਣੀ ਧੀ ਦਾ ਕਰ ਰਹੇ ਹੋ, ਮੈਨੂੰ ਤਾਂ ਲੱਗਦਾ ਇੰਨਾ ਕੁੱਖੋਂ ਜੰਮ ਕੇ ਵੀ ਨਹੀਂ ਕੋਈ ਮਾਪੇ ਕਰਦਾ।
ਬਹੁਤ।
ਅਸੀਂ ਇੱਕ ਧੇਲੀ ਨਹੀਂ ਲਿੱਤੀ ਅੱਜ ਤੱਕ ਕਿਸੇ ਕੋਲ ਅੱਜ ਤੱਕ, ਪਰ ਕਰੋੜਾਂ ਰੁਪਈਆ ਲੋਕਾਂ ਦਾ ਲੋਕਾਂ ਨੂੰ ਹੀ ਦਾਨ ਕਰਾਤਾ ਆਪਣੇ।
ਹਾਂਜੀ, ਕਿਉਂ ਕੋਈ ਨਹੀਂ ਮਦਦ ਕਰਦਾ ਸਾਡੀ।
ਅਰੇ ਨਹੀਂ ਮਾਤਾ, ਐ ਨਹੀਂ ਕਹਿਣਾ, ਸਾਰੇ ਮਦਦ ਕਰਦੇ ਨੇ। ਇਹ ਤਾਂ ਕਈ ਵਾਰ ਮੈਨੂੰ ਵੀ ਸ਼ੱਕ ਹੁੰਦਾ ਆਪਣੇ ਆਪ ਤੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਠੀਕ ਹੋ ਜੀ? ਸਤਿ ਸ਼੍ਰੀ ਅਕਾਲ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਅਰੇ ਤੁਸੀਂ ਪੇਸ਼ੈਂਟ ਹੋ?
ਨਹੀਂ, ਉਹ
ਹਾਂਜੀ।
ਅੱਛਾ, ਇਹ ਕੀ ਲੱਗਦੇ ਨੇ ਪੇਸ਼ੈਂਟ ਦੇ? ਸਤਿ ਸ਼੍ਰੀ ਅਕਾਲ।
ਇਹ ਮੇਰੇ ਡੈਡੀ ਜੀ ਆ।
ਅੱਛਾ, ਤੁਹਾਡੇ ਪਾਪਾ ਨੇ।
ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ, ਕਿਵੇਂ ਹੋ? ਠੀਕ ਹੋ? ਕੀ ਸ਼ੁਭ ਨਾਮ ਤੁਹਾਡਾ?
ਸਿੰਦਰ ਸਿੰਘ ਜੀ।
ਪਿੰਦਰ ਸਿੰਘ।
ਸਿੰਦਰ, ਸਿੰਦਰ।
ਸਿੰਦਰ, ਸਿੰਦਰ ਸਿੰਘ ਜੀ।
ਹਾਂਜੀ ਹਾਂਜੀ।
ਇਹ ਬੇਟੇ ਆ ਮੇਰੇ।
ਆ ਜਾਓ, ਆ ਜਾਓ, ਬਾਹਰ ਆ ਜਾਓ। ਹੁਣ ਘਰ ਦਾ ਤੁਹਾਡੇ ਗੁਜ਼ਾਰਾ ਕਿ ਕਿੱਦਾਂ ਚੱਲਦਾ ਬਾਪੂ ਜੀ ਫਿਰ?
ਕੋਈ ਵੀ ਨਹੀਂ ਜੀ, ਮੈਂ ਤਾਂ ਮਿਹਨਤ ਕਰਦਾ ਹੀ ਨਹੀਂਗਾ। ਇਹ ਮੇਰਾ ਜਵਾਈ ਆ ਤੇ ਮੈਂ ਤੇ ਅੱਖਾਂ ਤੋਂ ਵੀ ਅੱਖ
ਅੱਛਾ ਜੀ। ਤੁਹਾਡੇ ਪਾਪਾ ਨੇ ਇਹ, ਇਹਨਾਂ ਦੇ ਡੈਡੀ ਨੇ? ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ,
ਇਹ ਸਕੂਲ ਪੜ੍ਹਦੇ ਨੇ?
ਹਾਂਜੀ ਵੀਰ ਜੀ।
ਪੜ੍ਹਦੇ ਆ।
ਅੱਛਾ, ਕਿਹੜੇ ਸਕੂਲ ਪੁੱਤਰ ਪੜ੍ਹਦੇ ਆਪਾਂ?
ਪੰਜਾਬੀ।
ਸਰਕਾਰੀ ਪ੍ਰਾਇਮਰੀ ਨਿਊ ਮਾਡਲ ਸਕੂਲ।
ਵਾਹ ਜੀ ਵਾਹ, ਸ਼ਾਬਾਸ਼। ਕੀ ਹੋਇਆ ਡੈਡੀ ਨੂੰ, ਕੀ ਹੋਇਆ?
ਡਿੱਗ ਕੇ ਲੱਤ।
ਡਿੱਗ ਗਏ। ਠੀਕ ਕਰਨਾ ਡੈਡੀ ਨੂੰ? ਤੇ ਕਦੋਂ ਤੋਂ ਦਿੱਕਤ ਕਿੱਦਾਂ ਆਈ ਇਹਦੇ ਨੂੰ, ਕਦੋਂ ਡਿੱਗੇ ਸੀਗੇ?
ਵੀਰ ਜੀ, ਇੱਧਰ ਬਾਥਰੂਮ ਚ ਗਿਰ ਗਏ ਸੀ।
ਅੱਛਾ, ਇੱਥੇ ਹੀ?
ਹਾਂਜੀ।
ਹਾਂਜੀ,
ਅੱਛਾ ਜੀ, ਅੱਛਾ, ਬਸ ਇੰਨਾ ਆਹੀ ਘਰ ਹੈ ਤੁਹਾਡਾ?
ਹਾਂਜੀ, ਆਹੀ ਹੈ ਜੀ।
ਆਹ ਹੀ ਆ ਜੀ, ਬਸ ਇੰਨਾ ਕੀ ਆ।
ਫਿਰ ਇੱਥੇ ਸਾਰੇ ਜਾਣੇ ਕਿੱਦਾਂ ਪੈਂਦੇ ਹੋ? ਇੱਕ ਆਹ ਕਮਰਾ ਤੁਹਾਡਾ?
ਇਹ ਮ ਡੈਡੀ ਹੋਰੀ ਇੱਧਰ, ਅਸੀਂ।
ਅੱਛਾ, ਡੈਡੀ ਹੋਣੀ ਇੱਧਰ ਤੇ ਤੁਸੀਂ ਇੱਧਰ।
ਹਾਂਜੀ।
ਤੇ ਤੁਹਾਡਾ ਕੋਈ ਭੈਣ ਭਰਾ ਵੀ ਹੋਰ ਹੈਗਾ?
ਨਹੀਂ ਵੀਰ ਜੀ, ਮੈਂ ਇਕੱਲੀ ਇਕੱਲੀ ਹਾਂ। ਇਹਨਾਂ ਨੇ ਮੈਨੂੰ ਮਤਲਬ ਕਿ ਲੈ ਕੇ ਪਾਲਿਆ ਹੋਇਆ।
ਅੱਛਾ
ਮੇਰਾ ਤੇ ਬੱਚਾ ਕੋਈ ਨਹੀਂ ਗਾ, ਮੈਂ ਲੈ ਕੇ ਪਾਲੀ ਆ ਜੀ।
ਇਹਨਾਂ ਦਾ ਕੋਈ ਨਹੀਂ, ਇਹਨਾਂ ਨੇ ਮੈਨੂੰ ਲੈ ਕੇ ਪਾਲਿਆ।
ਅੱਛਾ, ਐਦਾਂ ਕਿਉਂ ਕਹਿੰਦੇ ਹੋ ਲੈ ਕੇ ਪਾਲਿਆ ਹੋਇਆ?
ਨਹੀਂ, ਕਹਿਣ ਦਾ ਭਾਵ ਕਿ ਵੀ ਦੱਸਦੇ,
ਉਹ ਏਦਾਂ ਵੀ ਦੱਸਣੀ ਤੇ ਗੱਲ ਸਹੀ ਚਾਹੀਦੀ ਆ। ਛੋਟੀ ਕੀ ਪਾਲੀ ਸੀ, ਛੋਟਾ ਜਿਹਾ ਬੱਚਾ ਲੈ ਕੇ ਪਾਲਿਆ ਸੀ।
ਅੱਛਾ,
ਮਤਲਬ ਕਿ ਮੰਮੀ ਹੋਣਾਂ ਨੇ ਆਪਣੇ ਭਰਾ ਤੋਂ ਲਿਆ ਸੀ ਮੈਨੂੰ।
ਜਿੰਨਾ ਤੁਸੀਂ ਆਪਣੀ ਧੀ ਦਾ ਕਰ ਰਹੇ ਹੋ, ਮੈਨੂੰ ਤਾਂ ਲੱਗਦਾ ਇੰਨਾ ਕੁੱਖੋਂ ਜੰਮ ਕੇ ਵੀ ਨਹੀਂ ਕੋਈ ਮਾਂ-ਬਾਪ ਕਰਦਾ।
ਬਹੁਤ ਕੀਤਾ ਜੀ, ਕਰਦੇ ਜੀ।
ਕੌਣ ਰੱਖਦਾ ਆਪਣੇ ਪੇਕੇ ਘਰੇ? ਕੋਈ ਨਹੀਂ ਰੱਖਦਾ। ਹਲੇ ਕਹਿੰਦੇ ਧੀ ਵਿਆਹ ਤੀ, ਹੁਣ ਜਿੱਥੇ ਮਰਜ਼ੀ ਰਵੇ, ਪਰ ਤੁਸੀਂ ਉਹਨੂੰ ਅੱਜ ਵੀ ਰੱਖਿਆ ਹੋਇਆ ਹੈ, ਬਹੁਤ ਵੱਡੀ ਗੱਲ ਹੈ ਅੰਕਲ ਜੀ। ਇਹ ਨਾ ਕਿਹਾ ਕਰੋ ਲੈ ਕੇ ਪਾਲੀ ਹੋਈ, ਗੱਲ ਵਧੀਆ ਨਹੀਂ ਲੱਗਦੀ। ਅੱਜ ਤੋਂ ਬਾਅਦ ਨਹੀਂ ਕਹਿਣੀ।
ਨਹੀਂ ਵੀਰ ਜੀ, ਮੇਰੇ ਇਹੀ ਆ ਮਾਂ ਪਿਓ, ਮੈਂ ਆਪਣੇ ਉਹਨਾਂ ਨੂੰ ਨਹੀਂ ਸਮਝਦੀ, ਇਹਨਾਂ ਨੂੰ ਵੱਧ ਕੇ ਕਰਦੀ ਆ। ਉਹਨਾਂ ਨੂੰ ਤਾਂ ਮੈਂ ਪਿਆਰ ਕਰਦੀ ਨਹੀਂ, ਮੈਂ ਇਹਨਾਂ ਨੂੰ ਜ਼ਿਆਦਾ ਕਰਦੀ।
ਨਹੀਂ ਕਹਿਣਾ ਵੀ ਨਹੀਂ, ਸੋਚਣਾ ਵੀ ਨਹੀਂ ਕਿ ਉਹ ਇਹੀ ਮਾਂ-ਬਾਪ ਨੇ ਤੁਹਾਡੇ। ਫਿਰ ਘਰ ਕਿੱਦਾਂ ਚੱਲਦਾ ਤੁਹਾਡਾ, ਗੁਜ਼ਾਰਾ ਕਿੱਦਾਂ ਹੁੰਦਾ?
ਹਾਂਜੀ ਜੀ। ਵੀਰ ਜੀ, ਇੱਦਾਂ ਕਿਸੇ ਤੋਂ ਉਧਾਰ ਸੁਧਾਰ ਫੜ ਫੜ ਕੇ ਕਰਦੇ ਪਏ ਟਾਈਮ ਪਾਸ।
ਤੇ ਤੁਹਾਡੇ, ਅਗਰ ਮਾਫੀ ਚਾਹੁੰਦਾ ਮੈਂ ਪੁੱਛ ਰਿਹਾ ਤੁਹਾਨੂੰ, ਤੁਹਾਡੇ ਸਹੁਰਾ ਸਾਹਿਬ ਕਿੱਥੇ ਨੇ, ਉਹ ਪਰਿਵਾਰ?
ਵੀਰ ਜੀ, ਉਹ ਹੈ ਨਹੀਂ, ਉਹਨਾਂ ਤਾਂ ਡੈਥ ਹੋ ਗਈ ਹੋਈ ਉਹਨਾਂ ਦੀ ਤਾਂ।
ਅੱਛਾ ਜੀ, ਅੱਛਾ, ਇਹਨਾਂ ਦਾ ਕੋਈ ਘਰ ਨਹੀਂ ਸੀਗਾ?
ਇਹਨਾਂ ਦਾ ਤਾਂ ਉੱਥੇ ਦੂਰ ਆ ਵੀਰ ਜੀ, ਉਹ ਵੱਡੇ ਭਾਜੀ ਉੱਥੇ ਰਹਿੰਦੇ, ਉਹ ਪਟਿਆਲੇ ਆ।
ਉਹ ਕਿੱਥੇ? ਅੱਛਾ, ਤੁਸੀਂ ਉਹ ਵਿਆਹ ਕੇ ਉੱਧਰ ਗਏ ਸੀਗੇ ਪਹਿਲਾਂ?
ਹਾਂਜੀ, ਪਹਿਲਾਂ ਉੱਧਰ ਗਈ ਸੀ।
ਬੈਠੋ ਬਾਪੂ ਜੀ, ਬੈਠੋ ਬੈਠੋ, ਕੁਰਸੀ ਲਓ, ਕੋਈ ਗੱਲ ਨਹੀਂ, ਬੈਠੋ।
ਵੀਰ ਜੀ, ਇਹ ਮੇਰੇ ਮੰਮੀ ਜੀ ਆ।
ਇਹ ਮਾਤਾ ਜੀ ਕੌਣ ਨੇ? ਅੱਛਾ, ਸਤਿ ਸ਼੍ਰੀ ਅਕਾਲ ਮਾਤਾ ਜੀ, ਕਿਵੇਂ ਠੀਕ ਹੋ ਤੁਸੀਂ? ਵਾਹਿਗੁਰੂ। ਦੇਖੋ ਇਹ ਵੀ ਸਿਸਟਮ ਹੈ ਨਾ ਘਰ 'ਚ, ਕਿਵੇਂ ਹਸਬੈਂਡ ਵਾਈਫ ਬੈਠੇ ਆਪਣੀ ਅੱਗ ਸੇਕ ਰਹੇ ਨੇ।
ਸਾਡੇ ਵਰਗੇ ਹੀਟਰਾਂ ਚੋਂ ਨਹੀਂ ਉੱਠਦੇ। ਦੇਖੋ, ਆਹੀ ਘਰ ਹੈ ਇਹਨਾਂ ਦਾ। ਨਹੀਂ ਨਹੀਂ, ਮੈਂ ਨਹੀਂ ਬੈਠਣਾ, ਮੈਂ ਨਹੀਂ ਬੈਠਣਾ, ਮੈਂ ਨਹੀਂ ਬੈਠਣਾ, ਮੈਂ ਤਾਂ ਵੈਸੇ ਹੀ ਨਹੀਂ ਨਹੀਂ ਨਹੀਂ, ਚਾਹ ਬਣਾ ਲਓ, ਚਾਹ ਬਣਾ ਲਓ, ਚਾਹ ਬਣਾ ਲਓ।
ਚਾਹ ਬਣਾ ਦੇ ਪੁੱਤ ਪਾਣੀ।
ਡਾਕਟਰ ਕੋਲ ਖਰਚਾ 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 ਪਤਾ ਕੀਤਾ ਡਾਕਟਰ ਕੋਲ ਅੰਕਲ ਜੀ ਕਿੰਨਾ ਖਰਚਾ ਇਹਨਾਂ ਦੇ ਇਲਾਜ ਦਾ?
ਚਾਹ ਬਣਾ ਦੇ।
ਜੀ ਕਈ ਜਗ੍ਹਾ ਪਤਾ ਕੀਤਾ, ਇੱਕ ਮੰਗਦਾ ਪੈਂਤੀ ਹਜ਼ਾਰ, ਇੱਕ ਸੱਠ ਹਜ਼ਾਰ ਮੰਗਣ ਦੇ ਆ, ਜਿੰਨਾ ਤੁਹਾਨੂੰ ਮੈਂ ਰਿਪੋਰਟਾਂ ਦਿਖਾਈਆਂ ਸੀ ਉਹਨਾਂ ਤੋਂ।
ਅੱਛਾ ਅੱਛਾ, ਤੁਹਾਡੇ ਇੱਥੇ ਕੀ ਨਾਮ ਤੁਹਾਡੀ ਇਹ ਜਗ੍ਹਾ ਦਾ?
ਇਹ ਮਤਲਬ ਕਿ ਫਲੋਰ ਮਈਆ ਬੈਕ ਸਾਈਡ ਕਹਿੰਦੇ ਇਹਨੂੰ, ਇਹ ਪੰਜ
ਪੰਜ
ਮਈਆ ਦਰਬਾਰ।
ਢੇਰਾ। ਹਾਂਜੀ, ਪੰਜ ਢੇਰਾ ਮਈਆ ਦਾ।
ਢੇਰਾ, ਪੰਜ।
ਅੱਛਾ, ਮਈਆ ਦਰਬਾਰ ਜਿਹੜਾ ਇਹੀ ਵਾਲਾ ਹਨਾ, ਇਹ ਪੀਰਾਂ ਦੀ ਜਗ੍ਹਾ ਹੈ?
ਹਾਂਜੀ ਹਾਂਜੀ ਹਾਂਜੀ, ਆ ਮਈਆ ਦਾ ਦਰਬਾਰ।
ਹਾਂਜੀ
ਅੱਛਾ, ਮਈਆ ਦਾ ਦਰਬਾਰ ਹੈ। ਦੇਖੋ ਕਿਵੇਂ ਸਿਸਟਮ ਹੈ। ਤੇ ਇੱਥੇ ਬਾਪੂ ਜੀ ਦਰਬਾਰ ਤੇ ਕਿਸੇ ਨੂੰ ਤੁਸੀਂ ਕਿਸੇ ਪ੍ਰਧਾਨ ਸਾਹਿਬ ਨੂੰ ਨਹੀਂ ਅਪਰੋਚ ਕੀਤੀ ਕਿ ਇੱਦਾਂ ਦਿੱਕਤ ਆ ਇਲਾਜ ਦੀ?
ਨਹੀਂ ਜੀ, ਅਸੀਂ ਕਿਸੇ ਨੇ ਨਹੀਂ ਕਿਹਾ, ਸਾਨੂੰ ਤੇ ਕਿਸੇ ਨੇ ਕਿਹਾ ਸੀਗਾ ਵੀ ਅਸੀਂ ਰਾਤ ਗਿਆਰਾਂ ਵਜੇ ਪਿਓਤੀ ਦੋਵੇਂ ਜਣੇ ਆਏ, ਮੈਨੂੰ ਪਤਾ ਨਾ ਲੱਗੇ, ਸਾਨੂੰ ਆਟੋ ਵਾਲੇ ਨੇ ਬੜੀ ਮੁਸ਼ਕਲ ਲਿਆਂਦਾ ਜਲੰਧਰ ਬਾਈਪਾਸ ਤੱਕ।
ਅੱਛਾ ਜੀ। ਨਹੀਂ, ਅਸੀਂ ਐਂਬੂਲੈਂਸ ਮੰਗਾਈ ਹੈ ਹੁਣੀ, ਐਂਬੂਲੈਂਸ ਆ ਰਹੀ ਹੈ ਤੇ ਹਣੀ ਹਜੇ ਹੁਣੀ ਅਸੀਂ ਇਹਨਾਂ ਨੂੰ ਐਡਮਿਟ ਕਰਾ ਦਾਂਗੇ ਤੇ ਹੋਪ ਸੋ ਦੋ ਕੁ ਦਿਨ ਚ ਆਪਣਾ ਆਪਰੇਸ਼ਨ ਕਰਾ ਕੇ ਘਰ ਮੁੜ ਜਾਣਗੇ ਆਪਣੇ।
ਹਾਂਜੀ, ਠੀਕ ਠੀਕ ਹੈ ਪੁੱਤ।
ਹਾਂਜੀ, ਕਿਉਂ ਕੋਈ ਨਹੀਂ ਮਦਦ ਕਰਦਾ ਸਾਡੀ।
ਅਰੇ ਨਹੀਂ ਮਾਤਾ, ਐ ਨਹੀਂ ਕਹਿਣਾ, ਸਾਰੇ ਮਦਦ ਕਰਦੇ ਨੇ, ਅਸੀਂ ਵੀ ਰੱਬ ਦੇ ਬੱਚੇ ਹੀ ਆ। ਤੁਹਾਡੇ ਜਵਾਈ ਤੇ ਜਿੰਨਾ ਵੀ ਖਰਚਾ ਆਏਗਾ।
ਵੀਰ ਜੀ, ਇਹਨਾਂ ਨੂੰ ਦੋਨਾਂ ਨੂੰ ਸ਼ੂਗਰ ਆ, ਮੇਰੇ ਮੰਮੀ ਪਾਪਾ ਨੂੰ।
ਅੱਛਾ,
ਹਾਂਜੀ, ਇਹਨਾਂ ਕਰਕੇ ਮੈਂ ਜ਼ਿਆਦਾ ਕਰਦੀ ਸੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ, ਅਸੀਂ ਐਂਬੂਲੈਂਸ ਲੈ ਕੇ ਆਏ ਹਾਂ ਹੁਣੀ ਤੇ ਜੋ ਵੀ ਤੁਹਾਡੀ ਮਦਦ ਹੋਈ।
ਵੀਰ ਕੋਈ ਵੀ ਨਹੀਂ ਕਰਦਾ ਮਦਦ,
ਨਹੀਂ ਨਹੀਂ, ਕੋਈ ਗੱਲ ਨਹੀਂ, ਉਹ ਵਾਹਿਗੁਰੂ ਬੈਠਾ, ਉਹ ਸਭ ਦੀ ਡਿਊਟੀ ਨਹੀਂ ਨਾ ਲੱਗਦੀ।
ਤਾਂ ਹੀ ਤੁਹਾਡੇ ਕੋਲ ਵੀਰ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬੱਚਿਆਂ ਦੀ ਪੜ੍ਹਾਈ 'ਚ ਤਾਂ ਨਹੀਂ ਕੋਈ ਦਿੱਕਤ ਆ ਰਹੀ?
ਨਹੀਂ,
ਇਹਨਾਂ ਦੀ ਪੜ੍ਹਾਈ 'ਚ ਤਾਂ ਨਹੀਂ ਕੋਈ ਦਿੱਕਤ ਆ ਰਹੀ? ਵਾਹਿਗੁਰੂ, ਲੈ ਦੇਖ, ਨਾਨਾ ਲੱਗਦਾ ਨਾ ਤੁਹਾਡਾ?
ਪਹਿਲੋਂ ਪਾਏ ਸੀ ਭਾਜੀ, ਜਦੋਂ ਇਹ ਕੰਮ ਕਰਦੇ ਸੀ ਪ੍ਰਾਈਵੇਟ ਪਾਏ।
ਦੇਖੋ ਨਾਨੇ ਨੂੰ ਕਿੱਦਾਂ ਜੱਫੀ ਪਾ ਲਈ ਹੈ। ਨਾਨੇ ਰੋਣਾ ਨਹੀਂ, ਬੈਠੇ ਆ ਅਸੀਂ। ਸੁਣਾਓ ਤੁਸੀਂ ਕੁਝ ਆਪਣੇ ਬਾਰੇ ਸੁਣਾਓ ਮੈਨੂੰ, ਕੀ ਬਣਨਾ ਸੀ ਵੱਡੇ ਹੋ ਕੇ? ਆਜੋ, ਕੀ ਬਣਨਾ ਸੀ ਦੱਸੋ, ਕਿਵੇਂ ਵੱਡੇ ਹੋ ਕੇ? ਕਦੀ ਕਹਿੰਦੇ ਨਹੀਂ ਨਾਨੇ ਨੂੰ ਅਸੀਂ ਵੱਡੇ ਹੋ ਕੇ ਤੁਹਾਡੇ ਦੁੱਖ ਤੋੜ ਦੇਣੇ ਸਾਰੇ, ਤੋੜਨੇ? ਕੀ ਬਣਨਾ ਵੱਡੇ ਹੋ ਕੇ ਦੱਸੋ, ਸੋਚਿਆ ਕੁਛ ਕਿ ਨਹੀਂ ਸੋਚਿਆ?
ਸੋਚਿਆ।
ਕੀ ਸੋਚਿਆ? ਦੇਖੋ ਕੀ ਇੱਕ ਘਰ ਦੇ ਹਾਲਾਤ ਹੋਣਗੇ ਨਾ ਇਸ ਟਾਈਮ ਕਿ ਅਸੀਂ ਖੜੇ ਆ ਫਲੋਰ ਦੇ ਕੋਲ, ਮਈਆਂ ਦਾ ਦਰਬਾਰ ਦੇ ਪਿੱਛੇ ਗਲੀ ਆ। ਸਾਡੇ ਭਾਜੀ ਨੇ, ਆਜੋ ਵੀਰੇ, ਕੀ ਸ਼ੁਭ ਨਾਮ ਤੁਹਾਡਾ? ਪ੍ਰਿੰਸ। ਪ੍ਰਿੰਸ। ਇਹ ਵੀਰਾ ਸਾਡੇ ਕੋਲ ਕੀ ਹੁੰਦਾ, ਜਿਵੇਂ ਬੇਸਿਕਲੀ ਸਾਡੇ ਕੋਲ ਕੇਸ ਆਉਂਦਾ ਹੈ ਪੰਜਾਬ ਦੇ ਕਿਸੇ ਕੋਨੇ ਚੋਂ ਵੀ ਜਾਂ ਇੰਡੀਆ ਦੇ ਕਿਸੇ ਕੋਨੇ ਚੋਂ ਵੀ, ਅਸੀਂ ਪਹਿਲਾਂ ਉਸ ਘਰ ਦੀ ਇਨਕੁਆਇਰੀ ਕਰਾਉਂਦੇ ਹਾਂ। ਇਨਕੁਆਇਰੀ ਕਰਨ ਲਈ ਇਹ ਵੀਰ ਇੱਥੋਂ ਆਏ ਇਨਕੁਆਇਰੀ ਕਰਨ, ਇੱਥੇ ਦੇਖਿਆ ਇਹਨਾਂ ਨੇ ਘਰ ਦੇ ਹਾਲਾਤ ਸਾਰੇ ਮੋਹਰੇ ਹੀ ਨੇ। ਇਹ ਦਾਦਾ ਜੀ ਨੇ ਬੱਚਿਆਂ ਦੇ, ਅੰਦਰ ਇਹਨਾਂ ਦਾ ਜਵਾਈ ਪਿਆ ਹੋਇਆ, ਨਾਲ ਉਹਨਾਂ ਦੀ ਬੇਟੀ। ਆਹੀ ਘਰ ਹੈ ਬਸ। ਦੇਖੋ ਕਿ ਘਰ ਅੰਦਰ ਵੜਦੇ ਹੀ ਬਸ ਦੋ ਕਮਰੇ ਨੇ, ਰਸੋਈ ਹੈ ਤੇ ਬਾਥਰੂਮ ਹੈ। ਤੇ ਹਾਲਾਤ ਘਰ ਦੇ, ਉਹ ਵਿਚਾਰਾ ਜਿਹੜਾ ਮੇਨ ਜੀ ਘਰ ਦਾ ਕਮਾਉਂਦਾ ਸੀ, ਇਹ ਜਦੋਂ ਠੀਕ ਸੀ ਭੈਣੇ ਉਦੋਂ ਵੀ ਇੱਥੇ ਹੀ ਰਹਿੰਦੇ ਸੀ?
ਹਾਂਜੀ ਵੀਰ ਜੀ, ਸਾਨੂੰ ਅੱਠ ਨੌ ਸਾਲ ਹੋ ਗਏ ਆਇਆ ਨੂੰ।
ਅੱਛਾ, ਅੱਠ ਨੌ ਸਾਲ ਤੋਂ ਤੁਸੀਂ ਇੱਥੇ ਹੀ ਰਹਿੰਦੇ ਹੋ।
ਹਾਂਜੀ ਵੀਰ ਜੀ।
ਅੱਛਾ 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 ਅੱਛਾ, ਕੋਲ ਚਲੋ ਮਹਾਰਾਜ ਠੀਕ ਕਰਨੇ ਇਹਨਾਂ ਨੂੰ ਫਟਾਫਟ। ਇਹ ਕੰਮ ਕੀ ਕਰਦੇ ਸੀ? ਗੱਡੀ ਚਲਾਉਂਦੇ ਸੀ ਨਾ?
ਹਾਂਜੀ, ਡਰਾਈਵਰੀ ਕਰਦੇ ਸੀ।
ਅੱਛਾ, ਗੱਡੀ ਆਪਣੀ ਕਿ ਕਿਰਾਏ ਦੀ?
ਨਹੀਂ ਨਹੀਂ ਵੀਰ ਜੀ, ਕਿਸੇ ਦੀ ਚਲਾਉਂਦੇ ਸੀ।
ਅੱਛਾ, ਮੈਂ ਬਾਈ ਜੀ ਤੁਹਾਨੂੰ ਹੁਣੀ ਐਂਬੂਲੈਂਸ ਲੈ ਕੇ ਆਇਆ ਆਪਣੀ, ਤੇ ਐਂਬੂਲੈਂਸ ਬਿਠਾ ਕੇ ਤੁਹਾਨੂੰ ਹੁਣੀ ਐਡਮਿਟ ਕਰਾ ਕੇ ਇੱਕ ਦੋ ਦਿਨ ਚ ਆਪਰੇਸ਼ਨ ਕਰਾ ਕੇ ਤੁਹਾਨੂੰ ਚੱਲਦਾ ਕਰ ਦੇਣਾ ਆਪਾਂ ਹਫਤੇ 'ਚ।
ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਾਰ ਬਾਰ ਕਰ ਰਹੇ, ਰੋਜੀ ਰੋਟੀ ਕਮਾਉਣ ਲੱਗ ਜਾਣਾ, ਸਾਨੂੰ ਕੁਛ ਨਹੀਂ ਚਾਹੀਦਾ, ਸਾਨੂੰ ਕੁਛ ਨਹੀਂ ਚਾਹੀਦਾ ਵੀਰ ਜੀ, ਬਸ ਸਾਡਾ ਇਹ ਤੁਰ ਪੈਣ।
ਹਾਂ, ਨਹੀਂ ਨਹੀਂ, ਧੰਨਵਾਦ। ਨਹੀਂ ਨਹੀਂ ਨਹੀਂ, ਕੋਈ ਗੱਲ ਕੋਈ ਗੱਲ ਕੋਈ ਗੱਲ ਕੋਈ ਗੱਲ ਨਹੀਂ, ਕੋਈ ਗੱਲ। ਤੁਸੀਂ ਸਰਬੱਤ ਦਾ ਭਲਾ ਮੰਗਿਓ। ਮੈਂ ਇਸ ਵੀਡੀਓ ਰਾਹੀਂ ਇੱਕ ਰਿਕੁਐਸਟ ਕਰਨਾ ਚਾਹੁੰਦਾ, ਕਿ ਚਲੋ ਹਰ ਕਿਸੇ ਦੇ ਵੀ ਘਰ ਦੇ ਜਿਹੜੇ ਵੀ ਹਾਲਾਤ ਹੁੰਦੇ ਨੇ ਨਾ, ਜਦੋਂ ਘਰ ਦਾ ਮੇਨ ਜੀ ਬੈੱਡ ਤੇ ਪੈ ਜਾਵੇ ਬਾਈ ਜੀ, ਉਹ ਘਰ ਖਤਮ ਹੋਣ ਦੀ ਤਾਦਾਦ ਤੇ ਆ ਜਾਂਦਾ ਹੈ। ਔਰ ਜੰਗਲ 'ਚ ਅਸੀਂ ਬੈਠੇ ਹਾਂ, ਤੁਸੀਂ ਦੇਖ ਸਕਦੇ ਹੋ, ਬਾਹਰ ਆ ਜਾਓ ਵੀਰ, ਅਸੀਂ ਆ ਫਲੋਰ ਦੇ ਕੋਲ। ਇੰਨਾ ਮੇਰੀ ਲਾਈਫ 'ਚ ਸਭ ਤੋਂ ਪਹਿਲ ਆਧਾਰ ਤੇ ਚੀਜ਼ ਹੈ Ek Zaria ਫਾਊਂਡੇਸ਼ਨ। ਇਹ ਲੋਕਾਂ ਕੋਲੋਂ ਸੇਵਾ ਮੰਗਦਾ ਕਿਉਂਕਿ ਦਾਨੀ ਸੱਜਣ ਬਹੁਤ ਜ਼ਿਆਦਾ ਨੇ। ਕੱਲ੍ਹ ਵੀ ਸਾਡੇ ਕੋਲ ਇੱਕ, ਹੁਣ ਉਹ ਪੰਜ ਲੱਖ ਰੁਪਏ ਮੈਂ ਘਰ ਤਾਂ ਲੈ ਕੇ ਜਾ ਨਹੀਂ ਸਕਦਾ, ਨਾ ਉਹ ਮੈਂ ਆਪਣੇ ਤੇ ਲਾ ਸਕਦਾ। ਉਹ ਪੰਜ ਲੱਖ ਰੁਪਏ ਲੱਗਾ ਲੱਗੇਗਾ ਪੰਜਾਬ ਦੀ ਭਲਾਈ ਲਈ। ਬੜੇ ਲੋਕ ਪੰਜਾਬ 'ਚ ਭਲਾ ਕਰਨਾ ਚਾਹੁੰਦੇ ਨੇ, ਬੜੇ ਲੋਕ। ਮੈਂ ਆਹ ਵੀਡੀਓ 'ਚ ਸਿਰਫ ਇੱਕੋ ਬੇਨਤੀ ਕਰਨਾ ਚਾਹੁੰਦਾ, ਇਹਨਾਂ ਦੀ ਵੀ ਮਦਦ ਹੋ ਜਾਏਗੀ। ਇਹਨਾਂ ਦਾ ਕੀ ਤੀਹ ਚਾਲੀ ਹਜ਼ਾਰ ਦਾ ਇਹਨਾਂ ਦਾ ਆਪਰੇਸ਼ਨ ਦਾ ਖਰਚਾ, ਬੜੀ ਛੋਟੀ ਜਿਹੀ ਅਮਾਉਂਟ ਹੈ। ਜਿਹਨੇ ਪੰਜ ਲੱਖ ਰੁਪਏ ਦਾਨ ਦੇਣਾ ਉਹਦੇ ਲਈ ਤੀਹ ਹਜ਼ਾਰ ਰੁਪਏ ਕੀ ਹੈ, ਚਾਲੀ ਹਜ਼ਾਰ ਰੁਪਏ ਕੀ ਹੈ। ਪੰਜ ਲੱਖ ਰੁਪਏ ਚੋਂ ਪਿੰਡਾਂ 'ਚ ਜਿਵੇਂ ਆਹ ਵੀਰ ਵਰਗੇ ਭਰਾ ਸਾਡੇ ਨਾਲ ਜੁੜੇ ਨੇ, ਇੱਦਾਂ ਦੇ ਲੋਕ ਆਪਣੇ ਆਲੇ ਦੁਆਲੇ ਜੇ ਕਿਤੇ ਝਾਤੀ ਮਾਰਨ ਨਾ ਕਿ ਕੋਈ ਤੁਹਾਡੇ ਪਿੰਡ 'ਚ, ਕੋਈ ਗਲੀ 'ਚ, ਕੋਈ ਗੁਆਂਢ 'ਚ ਕੋਈ ਮਰੀਜ਼ ਤਾਂ ਨਹੀਂ ਪਿਆ ਹੋਇਆ ਵਿਚਾਰੇ ਜਿਹਨੂੰ ਹੈਲਪ ਦੀ ਲੋੜ ਹੈ। ਮੈਂ ਪਿੰਡਾਂ ਦੇ ਸਰਪੰਚਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਭਾਈ ਆਪਣੇ ਪਿੰਡ 'ਚ ਕੈਂਪ ਲਵਾਉਂਦੇ ਹੋ ਤੁਸੀਂ, ਕੈਂਸਰ ਦਾ ਕੈਂਪ, ਅੱਖਾਂ ਦਾ ਕੈਂਪ, ਪੱਥਰੀਆਂ ਦਾ ਕੈਂਪ, ਕਿ ਚ ਪੱਥਰੀ ਕੱਢ ਲਈਏ, ਇਹਨੂੰ ਅੱਖਾਂ ਦੀ ਦਿੱਕਤ ਹੈ, ਇਹਨੂੰ ਕੈਂਸਰ ਦੀ ਦਿੱਕਤ ਹੈ। ਕਦੀ ਇਹ ਕੁਛ ਲਿਆ ਬੇਟਾ ਲਿਆ, ਕਦੀ ਇਹ ਕੋਸ਼ਿਸ਼ ਕੀਤੀ ਹੈ ਕਿ ਅੱਖਾਂ ਦਾ ਚੈੱਕਅਪ ਕਰਾਉਣ ਤੋਂ ਬਾਅਦ ਜਾਂ ਕੈਂਸਰ ਡਿਟੈਕਟ ਹੋਣ ਤੋਂ ਬਾਅਦ ਤੁਸੀਂ ਉਹਦਾ ਹਾਲ ਵੀ ਪੁੱਛਦੇ ਹੋ? ਅੱਜ ਮੇਰੀ ਟੀਮ, ਸਚਿਨ ਭਾਜੀ, ਮੈਂ, ਸੁੱਖੀ ਵੀਰਾ, ਜੌਨੀ ਵੀਰਾ, ਐਂਬੂਲੈਂਸ ਲੈ ਕੇ ਇੱਥੇ ਪਹੁੰਚੇ ਇਹਨਾਂ ਦੇ ਘਰੇ। ਇਹਨਾਂ ਦੇ ਘਰ ਦੇ ਹਾਲਾਤ ਅਸੀਂ ਦੇਖੇ, ਜਦੋਂ ਇਨਕੁਆਇਰੀ ਕਰਾਈ ਤਾਂ ਬੜਾ ਦੁੱਖ ਲੱਗਿਆ। ਸਾਡੇ ਕੋਲ ਮਰੀ- ਇਹ ਜਿਹੜੀ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ ਨਾ, ਇਹ ਸਿਰਫ ਅਸੀਂ ਇੱਕ ਐਗਜ਼ਾਮਪਲ ਦਿਖਾ ਰਹੇ ਹਾਂ। ਹਰ ਮਰੀਜ਼ ਦੀ ਇਦਾਂ ਹੀ ਹੈਲਪ ਹੁੰਦੀ ਹੈ। ਹਰ ਮਰੀਜ਼ ਦੇ ਘਰ ਦੇ ਅਸੀਂ ਘਰ ਨਹੀਂ ਜਾਂਦੇ ਸੀ, ਪਰ ਕੋਸ਼ਿਸ਼ ਜ਼ਰੂਰ ਕਰੀਦੀ ਹੈ ਕਿ ਇੱਕ ਇੱਕ ਪੇਸ਼ੈਂਟ ਦੇ ਘਰ ਦੀ ਇਨਕੁਆਇਰੀ ਹੋਵੇ। ਇਨਕੁਆਇਰੀ ਹੋਣ ਤੋਂ ਬਾਅਦ ਜੈਨੂਅਨ ਮਰੀਜ਼ ਜਰਾ ਜਿਹੜਾ ਜੈਨੂਅਨ, ਦੇਖੋ ਯਾਰ ਆਹ ਮਰੀਜ਼ ਜੈਨੂਅਨ ਹੀ ਹੈ ਨਾ। ਘਰ ਦੀ ਦੇਖੋ ਛੱਤ ਵੀ ਪ੍ਰੋਪਰ ਤਰੀਕੇ ਨਾਲ ਹੈ ਨਹੀਂ, ਘਰ ਦਾ ਮੇਨ ਜਿਹੜਾ ਮੋਢੀ ਕਮਾਉਣ ਵਾਲਾ ਉਹ ਬੈੱਡ ਤੇ ਬੈਠਾ ਹੈ, ਘਰ ਦੇ ਬਜ਼ੁਰਗ ਵਿਚਾਰੇ ਕਿਵੇਂ ਕਿਹੜੇ ਹਾਲਾਤਾਂ 'ਚ ਨੇ, ਜਵਾਕ ਵਿਚਾਰੇ ਬੈਠੇ ਨੇ ਕਿ ਸਾਡਾ ਡੈਡੀ ਹਾਂ ਬਾਪੂ ਵਿਚਾਰਾ ਰੋ ਰਿਹਾ।
ਬਾਪੂ ਜੀ ਵਿਚਾਰੇ ਰੋ ਰਹੇ ਨੇ।
ਇਹ ਚੀਜ਼ਾਂ ਨੇ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਭਾਈ ਆਪਣੇ ਪਿੰਡਾਂ 'ਚ ਆਲੇ ਦੁਆਲੇ ਝਾਤੀਆਂ ਮਾਰੋ ਤੇ ਕਿਸੇ ਦੀ ਹੈਲਪ ਕਰਨ ਲਈ ਜੇ ਤੁਹਾਨੂੰ ਲੱਗਦਾ ਕੋਈ। ਸਤਿ ਸ਼੍ਰੀ ਅਕਾਲ ਆਂਟੀ ਜੀ, ਤੁਸੀਂ ਜਾਣਦੇ ਹੋ ਸਾਨੂੰ?
ਹਾਂ, ਅਸੀਂ ਆਏ ਸੀ ਰਾਤ ਉਧਰ ਤੁਹਾਡੇ।
ਅੱਛਾ ਜੀ, ਆਏ ਸੀ, ਇਹਨਾਂ ਵਾਸਤੇ ਆਏ ਸੀ?
ਹਾਂਜੀ, ਇਹਨਾਂ ਨਾਲ ਹੀ ਆਈ ਸੀ।
ਅੱਛਾ, ਹੋਰ ਕੋਈ ਤੁਹਾਡੇ ਪਿੰਡ 'ਚ ਆਂਟੀ ਕੋਈ ਮਰੀਜ਼ ਹੈਗਾ ਜਿਹਨੂੰ ਕੋਈ ਲੋੜ ਹੈ? ਅਸੀਂ ਇਹਨਾਂ ਵਾਸਤੇ ਐਂਬੂਲੈਂਸ ਲੈ ਕੇ ਆਏ ਹਾਂ। ਇਹਨਾਂ ਦਾ ਤੀਹ ਚਾਲੀ ਹਜ਼ਾਰ ਰੁਪਏ ਖਰਚਾ, ਉਹ ਸਾਰਾ ਅਸੀਂ ਕਰਾ ਕੇ ਮਹਾਰਾਜ ਕਰਾਉਣਗੇ ਤੇ ਇਹਦਾ ਆਪਰੇਸ਼ਨ ਕਰਾ ਦਾਂਗੇ।
ਅੱਛਾ, ਠੀਕ ਠੀਕ।
ਤੁਹਾਡੇ ਆਲੇ ਦੁਆਲੇ ਕੋਈ ਹੋਰ ਕਿਸੇ ਨੂੰ ਕੋਈ ਦਵਾਈਆਂ ਦੀ, ਕੋਈ ਇਲਾਜ ਦੀ, ਵਿਚਾਰਾ ਜਿਹੜਾ ਕੋਈ ਲੋੜਵੰਦ ਪਰਿਵਾਰ ਹੈ ਜਿਹੜਾ ਨਹੀਂ ਲੈ ਸਕਦਾ, ਕੋਈ ਹੈਗਾ ਸਾਨੂੰ ਦੱਸੋ।
ਚਲੋ ਕੋਈ ਨਹੀਂ, ਅਸੀਂ ਪਤਾ ਲੱਗ ਗਿਆ ਤੁਹਾਡਾ ਉੱਥੇ ਫਿਰ ਲੈ ਆਵਾਂਗੇ।
ਹਾਂ, ਜਿੰਨਾ ਹੌਂਕਾ ਦੇ ਸਕਦੇ ਹੋ ਦਿਓ ਆਪਣੇ ਆਲੇ ਦੁਆਲੇ। ਕਿਸੇ ਬਜ਼ੁਰਗ ਕੋਲ ਦਵਾਈਆਂ ਜੋਗੇ ਪੈਸੇ ਨਾ ਹੋਣ, ਇਲਾਜ ਜੋਗੇ ਪੈਸੇ ਨਾ ਹੋਣ, ਆਪਰੇਸ਼ਨ ਹੋਣਾ ਹੋਵੇ। ਇਹ ਵੈਸੇ ਲੋੜਵੰਦ ਪਰਿਵਾਰ ਹੈ?
ਠੀਕ ਹੈ। ਲੋੜਵੰਦ ਆ, ਕੋਈ ਮੈਂ ਨਹੀਂ, ਇਹਦਾ ਵਿਚਾਰੇ ਦਾ ਬਾਲ ਬੱਚਾ ਨਹੀਂ ਹੋਇਆ ਹੀ ਨਹੀਂ ਗਾ। ਇਹ ਕਿਸੇ ਦੀ ਧੀ ਲੈ ਕੇ ਪਾਲੀ ਸੀ ਇਹਨੇ ਰਿਸ਼ਤੇਦਾਰ ਦੀ, ਤੇ ਉਹ ਜਵਾਈ ਘਰੇ ਰੱਖਿਆ ਤੇ ਉਹ ਵੀ ਵਿਚਾਰੇ ਫਿਰ ਸੱਟ ਲੱਗ ਗਈ, ਆਪ ਵੀ ਨਹੀਂ ਕੋਈ ਕੰਮ ਕੁਮ ਕਰਦਾ।
ਅੱਛਾ ਜੀ, ਅੱਛਾ, ਇਹ ਕਿੰਨੇ ਦਿਨਾਂ ਤੋਂ ਐਂ ਹੀ ਘਰੇ ਬੈਠੇ ਨੇ?
ਆਹ ਦੋ ਮਹੀਨੇ ਹੋ ਗਏ ਨੇ, ਕਦੀ ਮਿਲਾ ਲਾ ਕੇ ਤਾਂ ਉਹ ਖਰਾਬ ਹੋ ਗਿਆ ਫਿਰ ਜ਼ਿਆਦਾ ਹੀ ਸਗੋਂ ਉਹਦੇ ਨਾਲ।
ਹਾਂ, ਖਰਾਬ ਮਿਲਾਉਣ ਵਾਲਾ ਕੰਮ ਤਾਂ ਜ਼ਿਆਦਾ ਹੀ ਜ਼ਿਆਦਾ ਹੀ ਖਰਾਬ ਹੈ।
ਹਾਂ, ਉਹ ਕਹਿੰਦੇ ਨੇ ਚੱਲ ਇਦਾਂ ਹੀ ਆਰਾਮ ਆ ਜੂ, ਗਰੀਬ ਬੰਦਾ ਤੇ ਇਹੀ ਸੋਚਦਾ।
ਮੈਂ ਸਮਝ ਗਿਆ। ਨਹੀਂ ਨਹੀਂ, ਕੋਈ ਗੱਲ ਨਹੀਂ ਬੇਟਾ, ਦੋ ਮਿੰਟ ਰੁਕ ਜਾਓ, ਚਾਹ ਬਣ ਰਹੀ ਹੈ। ਫਿਰ ਵੈਸੇ ਅਨੂ ਭੈਣ ਨੂੰ ਸਤਿ ਸ਼੍ਰੀ ਅਕਾਲ ਜੀ।
ਕੁਰਸੀਆਂ ਲੈ ਆਂਦੇ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਆਂਟੀ, ਕੁਰਸੀ ਨਹੀਂ, ਤੁਸੀਂ ਅੰਦਰ ਜੋਨੀ ਬੇਟਾ ਕਹਿ ਦੇ ਭੈਣ ਨੂੰ ਕਿ ਤਿਆਰੀ ਕਰ ਲਓ ਜਾਣ ਦੀ, ਕੱਪੜੇ ਕੁੱਪੜੇ ਜਿਹੜੇ ਬੰਨਣੇ ਨਾਲ ਠੰਡ 'ਚ ਬੰਨ ਲਓ।
ਨਹੀਂ,
ਬਾਪੂ ਜੀ ਨਾਲ ਤੁਹਾਡੀ ਨੂੰਹ ਰਾਣੀ ਜਾਏਗੀ ਨਾ, ਤੁਹਾਡੀ ਬੇਟੀ ਜਾਏਗੀ?
ਉਹ ਹੀ ਬੇਟੀ ਆ।
ਅੱਛਾ ਬਸ ਠੀਕ ਹੈ ਭੈਣੇ, ਤੂੰ ਆਰਾਮ ਨਾਲ ਕਰ ਲੈ, ਤੈਨੂੰ ਖਰਚਾ ਪਾਣੀ ਵੀ ਅਸੀਂ ਦੇਵਾਂਗੇ।
ਕਰ ਲਈ ਵੀਰ ਜੀ।
ਐਂਬੂਲੈਂਸ ਆ ਗਈ ਹੈ ਤੇ ਮਹਾਰਾਜ ਅੱਗੇ ਅਰਦਾਸ ਕਰੀ ਕਿ ਠੀਕ ਕਰਕੇ ਹੀ ਮੁੜਨਾ।
ਪਰਮਾਤਮਾ ਤੇ
ਤੁਸੀਂ ਬਾਪੂ ਜੀ ਕੋਈ ਹੋਰ ਲੋੜ ਤੁਹਾਡੇ ਘਰ ਦੀ?
ਵੇ ਆ ਵੇਖ ਭਰਾਵਾ ਦੀ ਲੱਤ ਵਿਖਾਵੇ ਜਰਾ।
ਇਹਨਾਂ ਦੀ ਵੀਰ ਜੀ ਕਿੰਨੇ ਦਿਨ ਹੋ ਗਏ ਏਦਾਂ ਹੀ ਰਹਿੰਦੀ ਇਹਨਾਂ ਦੀ ਵੀ ਲੱਤ।
ਏਦਾਂ ਇਹਨਾਂ ਨੂੰ ਕਾਫੀ ਚਿਰ ਤੋਂ ਹੀ ਨਾ ਆਹ ਲੱਤ ਇਹਦੀ ਬਹੁਤ ਖਰਾਬ ਹੈ। ਇਹ ਕੰਮ ਕਰ ਲਾ ਤੇ ਬਾਅਦ ਚ ਤੂੰ ਇਹ ਕੰਮ ਕਰਨਾ ਮੈਂ।
ਓਹੋ, ਇਹ ਇਹ ਬੜਾ ਜ਼ਰੂਰੀ ਹੈ ਬਾਪੂ ਜੀ, ਵੱਧ ਜਾਣਾ ਕੰਮ।
ਹਾਂ, ਇਹ ਬਾਅਦ ਚ ਕਰਾਇਓ ਚੰਗਾ।
ਵੀਰ ਜੀ ਏਦਾਂ ਇਲਾਜ ਕਰਾਉਂਦੇ ਰਹੇ ਆ।
ਹਾਂ ਕਰਾ ਲਓ ਕਰਾ ਲਓ, ਇਹ ਬੜਾ ਜ਼ਰੂਰੀ ਹੈ, ਇਹ ਬਹੁਤ ਜ਼ਰੂਰੀ ਹੈ। ਜੇ ਇਹ ਨਾ ਕਰਾਇਆ ਆ ਮਹਾਰਾਜ ਮਹਾਰਾਜ ਕਰਾਉਣਗੇ, ਅਸੀਂ ਤਾਂ ਸਾਡੀ ਔਕਾਤ ਨਹੀਂ ਕੁਝ ਕਰਾਈਏ, ਪਰ ਮੈਂ ਚਾਹੁੰਦਾ ਕਿ ਮਾਤਾ ਤੁਹਾਨੂੰ ਤਾਂ ਨਹੀਂ ਲੋੜ ਕਿਸੇ ਚੀਜ਼ ਦੀ?
ਇਹ ਵੀ ਤੁਸੀਂ ਕਰਾਉਣਾ ਆ। ਮੈਨੂੰ ਉਦਣ ਮੈਂ ਗਈ ਤੇ ਮੈਂ ਕਿਹਾ ਇਹ
ਨਹੀਂ ਬਸ।
ਇਹ ਉਮਰ ਹੁਣ ਰੋਣ ਦੀ ਨਹੀਂ ਹੈਗੀ, ਇਹ ਉਮਰ ਹੁਣ ਦੁਆਵਾਂ ਦੇਣ ਦੀ ਹੈ।
ਸ਼ੂਗਰ ਆ ਵਿਚਾਰੀ ਨੂੰ ਬਹੁਤ, ਇਹਨੂੰ ਵੀ।
ਅੱਛਾ, ਤੁਹਾਡਾ ਵੀ ਧੰਨਵਾਦ ਜੀ, ਗੁਆਂਢ ਏਦਾਂ ਦਾ ਤਾਂ ਮੈਂ ਘੱਟ ਹੀ ਦੇਖਿਆ।
ਹਾਂ, ਨਹੀਂ ਮੇਰਾ ਭਰਾ ਲੱਗਦਾ ਆ, ਭਰਾ ਹੀ
ਗੁਆਂਢ ਨਹੀਂ, ਇਹ ਭੈਣ ਆਪਣੀ।
ਅੱਛਾ, ਵੱਡੀ ਗੱਲ ਹੈ ਅੱਜ ਕੱਲ੍ਹ ਦੇ ਟਾਈਮ 'ਚ ਕੌਣ ਭੈਣ ਭਰਾ ਖੜਦਾ। ਪਰ ਤੁਹਾਡੇ ਇੱਥੇ ਪਿੰਡ 'ਚ ਕੋਈ ਪ੍ਰਧਾਨ, ਕੋਈ ਸੁਸਾਇਟੀ, ਕੋਈ ਵੋਟਾਂ ਵੋਟਾਂ ਲੈਣ ਵਾਲੇ ਨਹੀਂ ਆਉਂਦੇ ਕਿ?
ਵੋਟਾਂ ਲੈਣ ਵਾਲਾ ਹੁੰਦਾ, ਸਾਡਾ ਸਰਪੰਚ ਨਹੀਂ ਕਿੱਥੇ ਕੰਮ
ਉਹ ਵੋਟਾਂ ਲੈਣ ਵੇਲੇ ਆ ਜਾਂਦੇ, ਉਦਾਂ ਨਹੀਂ ਕੋਈ ਸੁਣਦਾ ਫਿਰ ਗੱਲ। ਇਹਨਾਂ ਦਾ ਤੇ ਰਾਸ਼ਨ ਵਾਲਾ ਕਾਰਡ ਵੀ ਨਹੀਂ ਵਿਚਾਰਿਆਂ ਦਾ ਬਣਿਆ ਨਿਆਣਿਆਂ ਦਾ, ਰਾਸ਼ਨ ਨਹੀਂ ਮਿਲਦਾ ਇਹਨਾਂ ਨੂੰ।
ਵਾਹਿਗੁਰੂ ਵਾਹਿਗੁਰੂ। ਚਲੋ ਕੋਈ ਗੱਲ ਨਹੀਂ, ਇਹ ਤੰਦਰੁਸਤ ਹੋ ਜਾਣ, ਚੱਲਣ ਯੋਗ ਹੋ ਜਾਣ ਤੇ ਮਹਾਰਾਜ ਇਹਨਾਂ ਨੂੰ ਲੋੜ ਹੀ ਨਾ ਪਵੇ ਸਰਕਾਰ ਦੇ ਮੰਗ ਕੇ ਖਾਣ ਦੀ।
ਹਾਂ ਹਾਂ, ਨਹੀਂ ਉਹ ਤੇ ਕੰਮ ਕਾਰ ਪਹਿਲਾਂ ਬਹੁਤ ਸੋਹਣਾ ਕਰਦਾ ਸੀ, ਇਹਨਾਂ ਨੂੰ ਵਧੀਆ ਰੱਖਦਾ ਸੀ।
ਕੋਈ ਗੱਲ ਨਹੀਂ, ਕੋਈ ਗੱਲ ਕੋਈ ਗੱਲ।
ਸਾਨੂੰ ਵੀ ਸੀਗਾ ਵੀ ਚੱਲ ਜੇ ਰੱਖਿਆ ਕੋਲ ਤੇ ਰੋਟੀ ਪਾਣੀ ਦਿੰਦਾ।
ਵਾਹਿਗੁਰੂ। ਨਹੀਂ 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 ਦੇਗਾ, ਕੋਈ ਗੱਲ ਨਹੀਂ ਬਾਪੂ ਜੀ। ਘਰ ਦਾ ਰਾਸ਼ਨ ਰੂਸ਼ਨ ਵੀ ਜੇ ਕੋਈ ਐਮਰਜੈਂਸੀ ਚਾਹੀਦਾ ਹੋਇਆ ਜਦੋਂ ਤੱਕ ਇਹ ਦੱਸ ਦਿਓ।
ਨਹੀਂ।
ਆ ਜਦ ਤੱਕ ਠੀਕ ਨਹੀਂ ਹੁੰਦਾ ਉਹਨਾਂ ਚਿਰ ਤੱਕ ਤੇ
ਹੈ ਮਾਤਾ ਜੀ?
ਬਸ ਇਹ ਜੀ ਕੁਝ।
ਨਹੀਂ ਫਿਰ ਕੋਈ ਨਹੀਂ, ਫਿਰ ਜੇ ਦਿੰਦੇ ਆ ਤੇ ਕੋਈ ਨਹੀਂ, ਉੱਥੇ ਖਾਣਾ ਕਿੱਥੋਂ ਤੁਸੀਂ?
ਮਾਤਾ ਦੀ ਸਾਦਗੀ ਬੜੀ ਹੈ, ਮਾਤਾ ਰਜਵਾੜਿਆਂ ਦੇ ਘਰੋਂ ਹੈ ਜਿਹੜਾ ਕਹਿੰਦੀ ਨਹੀਂ ਸਾਡਾ ਇਲਾਜ ਹੀ ਕਰਾ ਦਿਓ ਬਸ।
ਹਾਂ ਆ ਚਲੋ ਇਹ ਕਹਿੰਦੇ ਆ ਇਸ ਵੇਲੇ ਤੇ ਇਹੀ ਹੋ ਜਾਏ, ਚੱਲ ਬਹੁਤ ਆ।
ਨਹੀਂ ਨਹੀਂ, ਤੁਹਾਨੂੰ ਕੋਈ ਲੋੜ ਹੈਗੀ ਮਾਤਾ ਜੀ ਕਿਸੇ ਚੀਜ਼?
ਹਾਂ, ਨਹੀਂ, ਬਸ ਬਸ, ਹਾਂਜੀ।
ਬੂਟ ਬਾਟ ਹੈਗੇ ਤੁਹਾਡੇ ਕੋਲ ਕਿ ਨਹੀਂ? ਬੂਟ ਹੈਗੇ
ਹਾਂਜੀ।
ਹਾਂ
ਬੇਟਾ? ਸ਼ਾਮੀ ਨਾ ਬੂਟ ਦੇ ਕੇ ਆਈ। ਮਾਤਾ ਕੋਲ ਬੂਟ ਹੈਗੇ ਕਿ ਨਹੀਂ? ਵਾਹਿਗੁਰੂ।
ਨਹੀਂ ਨਹੀਂ, ਬੂਟ ਨਹੀਂ ਹੈਗੇ।
ਬੂਟ ਨਹੀਂ ਹੈਗੇ?
ਹਾਂ,
ਬੂਟ ਦੇ ਕੇ ਜਾਈ ਸ਼ਾਮੀ ਭੈਣ ਨੂੰ। ਭੈਣੇ ਜਦੋਂ ਤੇਰਾ ਘਰ ਚੱਕਰ ਲੱਗਿਆ ਬੂਟ ਦੇ ਦੀ ਇਹਨਾਂ ਨੂੰ। ਹੋਰ ਤਾਂ ਨਹੀਂ ਕੁਝ ਚਾਹੀਦਾ ਘਰ ਦਾ? ਤੇਰੇ ਬੂਟ ਕਿੱਥੇ ਹੈ? ਤੇਰੇ ਕੋਲ ਹੈਗੇ? ਸਹੀ ਦੱਸ, ਇਹਦੇ ਬੂਟ ਕਿੱਥੇ ਹੈ?
ਹਾਂਜੀ, ਇਹ ਐਡੀ ਦੇ ਸੀਗੇ।
ਇਧਰ ਆ, ਇਧਰ ਇਧਰ ਇਧਰ।
ਇਹਨਾਂ ਦਾ ਰਾਤੀ ਲਿਆਂਦੇ।
ਤੂੰ ਕਾਹਦੇ ਲਈ ਰੋਣ ਲੱਗ ਗਿਆ ਹੈ?
ਹੁਣ ਜਾਣ ਲੱਗੇ, ਮੈਂ ਕਿਹਾ ਪਾਪਾ ਠੀਕ ਹੋ ਗਿਆ ਆ, ਫਿਰ ਉਹਨੂੰ ਛੱਡ ਜਾਣਾ ਉਹਨੂੰ ਠੰਡ ਚ ਨਾਲ, ਮੈਂ ਕਿੱਥੇ ਲਈ ਫਿਰੇਗੀ।
ਤੂੰ ਕਾਹਦੇ ਲਈ ਰੋਣਾ? ਲੈ ਦੱਸ, ਤੂੰ ਨਹੀਂ ਰੋਣਾ। ਬੂਟ ਬੜੇ ਸੋਹਣੇ ਪਾਏ ਯਾਰ।
ਕਿੱਥੇ ਹੁਣ ਫਰੀਦਕੋਟ ਲੈ ਕੇ ਚੱਲੇ?
ਹੈ? ਨਹੀਂ ਨਹੀਂ ਆਂਟੀ, ਲੁਧਿਆਣੇ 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 ਕਰਾਵਾਂ।
ਚਲੋ ਸ਼ੁਕਰ ਹੈ ਤੇਰਾ, ਸ਼ੁਕਰ ਹੈ। ਇੱਥੇ ਲੁਧਿਆਣੇ ਕਰਵਾ ਦੇ ਚੱਲ, ਲੁਧਿਆਣੇ ਕਰਾ ਦੇਵੇ, ਬਹੁਤ ਵਧੀਆ ਗੱਲ ਆ।
ਨਹੀਂ ਲੁਧਿਆਣੇ ਕਰਾਵਾਂਗੇ। ਤੂੰ ਕਿਉਂ ਰੋਣਾ? ਲੁਧਿਆਣੇ ਗਿੱਲ ਰੋਡ ਤੇ ਹਸਪੀਟਲ ਹੈ, ਅਸੀਂ ਉਹਨਾਂ ਨਾਲ ਗੱਲ ਕੀਤੀ ਹੈ, ਉਹ ਚੈੱਕ ਕਰਨਗੇ ਤੇ ਭੈਣ ਨੂੰ ਐਡਰੈਸ ਸਾਰਾ ਨੰਬਰ ਨੰਬਰ ਦਵਾਂਗੇ। ਜੇ ਇੱਕ ਬੰਦਾ ਤੁਹਾਡੇ ਤੋਂ ਵੀ ਕੁਝ, ਹਾਂ ਹਾਂ ਜੇ ਭੇਜ ਸਕਦੇ ਹੋ ਤਾਂ ਬਹੁਤ ਵਧੀਆ ਕਿ ਚਲੋ ਭੈਣ ਹਸਪੀਟਲ ਮਰੀਜ਼ ਕੋਲ ਬਹਿ ਜਾਏਗੀ।
ਨਹੀਂ ਨਾਲ ਕੋਈ ਮੁੰਡਾ ਭੇਜੀਏ ਹੈਂ, ਜਾਓਗੇ ਕੋਈ ਜਾਣਾ ਹੈ?
ਇੱਕ ਜਾਣਾ ਭੇਜ ਦਿਓ ਨਾਲ,
ਕੋਈ ਹੈਗਾ ਵੇਖ ਲੈ, ਜੇ ਹੈਗਾ ਨਹੀਂ ਤੇ ਫਿਰ ਮੈਂ ਵੀ।
ਡੈਡੀ ਠੀਕ ਹੋ ਕੇ ਘਰ ਆ ਜਾਣਗੇ ਤੇਰੇ। ਠੀਕ ਹੈ। ਕੀ ਨਾਮ ਤੇਰਾ?
ਜਿਸ ਕਾਰਨ
ਜਸਕਰਨ। ਤੇਰਾ?
ਪਤਾ ਨਹੀਂ ਸਵੇਰ ਦਾ ਤੇ ਘਰੇ ਚਲੇ ਗਿਆ।
ਤੇਰੇ ਕੋਲ ਬੂਟ ਹੈ ਨਹੀਂ? ਤੂੰ ਆਪਣੇ ਬੂਟ ਦੇ ਦੇਂਗਾ ਇਹਨੂੰ? ਨਹੀਂ, ਤੈਨੂੰ ਨਵੇਂ ਲਿਆ ਦੇਣੇ। ਚੱਲ ਸ਼ਾਬਾਸ਼, ਇਹਨੂੰ ਬੂਟ ਲੈ ਕੇ ਦੇ ਅੱਜ ਦੋਨਾਂ ਨੂੰ, ਠੀਕ ਹੈ? ਦੇਖੋ ਸਾਡੇ ਵਾਲੇ ਖਰਚੇ ਨਹੀਂ। ਹਾਂ, ਆਹ ਦੇਖੋ, ਆਹ ਤੁਹਾਡਾ ਵੀਰ, ਆਹ ਦੇਖੋ, ਆਹ ਤੁਹਾਨੂੰ ਬੂਟ ਲੈ ਦੇਣਗੇ, ਠੀਕ ਹੈ? ਇਹਨਾਂ ਨੂੰ ਦੇ ਜਾਓ। ਹੁਣ ਦੇਖੋ ਕਿੰਨੀ ਸਿਆਣੀ, ਕਿੰਨੀ ਸੋਹਣੀ ਗੱਲ ਹੈ। ਅਸੀਂ ਇਹਨਾਂ ਦੇ ਘਰ ਆਏ ਹਾਂ, ਇਹ ਵੀ ਸਾਡੇ ਲਈ ਅਣਜਾਣ ਨੇ, ਇਹ ਸ਼ਖਸ ਵੀ ਸਾਡੇ ਲਈ ਅਣਜਾਣ ਹੈ। ਇਹ ਇੱਥੇ ਦਾ ਰਹਿਣ ਵਾਲਾ ਬਾਈ, ਇੱਥੇ ਮੋਬਾਈਲਾਂ ਦੀ ਦੁਕਾਨ ਹੈ ਬਾਈ ਦੀ। ਹੁਣ ਦੇਖੋ ਉਹ ਕਹਿੰਦਾ ਵੀਰੇ ਬੂਟ ਮੈਂ ਲੈ ਦਿੰਦਾ, ਮੇਰਾ ਕੀ ਲੱਗਿਆ ਵਿੱਚੋਂ? ਕੁਛ ਵੀ ਨਹੀਂ। ਇੱਕ Ek Zaria, ਕਿੰਨਾ ਸੋਹਣਾ ਨਾਮ ਸਾਨੂੰ ਵਾਹਿਗੁਰੂ ਨੇ ਝੋਲੀ ਪਾਇਆ, Ek Zaria. ਅਸੀਂ ਇੱਕ ਜ਼ਰੀਆ ਬਣਿਆ, ਪੈਸੇ ਦੇਣ ਵਾਲੀ ਸੰਗਤ, ਜਿਹਨੂੰ ਲੋੜ ਹੈ ਉਹ ਸੰਗਤ, ਮਦਦ ਕਰਨ ਵਾਲੀ ਸੰਗਤ, ਇੱਕ ਸਹੀ ਜ਼ਰੀਆ ਹੀ ਨਹੀਂ ਹੈਗਾ ਸਾਡੇ ਕਿ ਅਸੀਂ ਇੱਕ ਚੱਜ ਨਾਲ ਮਦਦ ਕਰ ਸਕੀਏ। ਧੰਨਵਾਦ ਭੈਣੇ, ਬਹੁਤ ਧੰਨਵਾਦ। ਲਓ ਵੀਰੇ, ਲਓ ਲਓ ਲਓ, ਲੈਣਾ ਮੈਂ ਲੈਣਾ ਲੈਣਾ ਲਓ। ਟ੍ਰੇਨ ਲੰਘਦੀ ਤੁਹਾਡੇ ਇੱਥੋਂ ਹੈ? ਟ੍ਰੇਨ ਲੰਘਦੀ ਇੱਥੋਂ? ਲਓ ਜੀ, thank you ਭੈਣੇ। ਤੂੰ ਪੀਣੀ ਚਾਹ?
ਐ ਲਓ ਵੀਰ ਜੀ,
ਲੈ ਫੜ,
ਲੈ ਲਓ।
ਧਿਆਨ ਨਾਲ ਵੀ, ਗਰਮ ਹੈ ਗਰਮ ਹੈ ਗਰਮ ਹੈ ਗਰਮ ਹੈ, ਹੌਲੀ ਹੌਲੀ ਬੈਠ ਕੇ। ਨਹੀਂ ਨਹੀਂ, ਮੈਂ ਨਹੀਂ ਪੀਣੀ, ਪੀ ਲਓ ਤੁਸੀਂ, ਪੀ ਲਓ ਪੀ ਲਓ ਪੀ ਲਓ, ਮੈਂ ਨਹੀਂ ਪੀਣੀ, ਮੈਂ ਪੀਣੀ ਨਹੀਂ ਭੈਣੇ, ਪੀਣੀ ਨਹੀਂ।
ਮੈਂ ਲਿਆਂਦੀ ਨਾ,
ਪੈ ਲਓ ਪੈ ਕੋਈ ਗੱਲ, ਲਿਆਓ ਥੋੜੀ ਲਿਆਓ।
ਥੋੜੀ ਜਿਹੀ ਪੀ ਲਓ।
ਬੈਠ ਜਾ ਬੈਠ ਪੁੱਤਰ, ਬੈਠ ਜਾ। ਇਹਨਾਂ ਨੂੰ ਬੂਟ ਬਾਟ ਲੈ ਦਿਓ ਵੀਰੇ ਅੱਜ। ਬੜਾ ਸ਼ੁਕਰੀਆ ਯਾਰ, ਤੁਸੀਂ ਦੇਖੋ ਕਿੰਨੀ ਵਧੀਆ ਗੱਲ ਹੈ ਕਿ ਹੈਲਪ ਕਰਨ ਵਾਲੀ ਵੀ ਸੰਗਤ, ਲੈਣ ਵਾਲੀ ਵੀ ਸੰਗਤ, ਸਾਡਾ ਵਿੱਚ ਸਾਡਾ ਕੀ ਜਾਣਾ ਵਿੱਚੋਂ।
ਤੁਹਾਡੇ ਤੋਂ ਹੀ ਸਿੱਖਣੇ ਭਾਜੀ।
ਇਹੀ ਚੀਜ਼ ਹੈ ਭਾਜੀ, ਜਿਹਨਾਂ ਸਮਾਜ 'ਚ ਪਿੰਡ ਪਿੰਡ ਜੇ ਗਲੀ ਗਲੀ ਇੱਦਾਂ ਦੇ ਕੋਈ ਚਾਰ ਭਰਾ ਤੁਹਾਡੇ ਵਰਗੇ ਜੁੜ ਜਾਣ ਕਿ ਭਾਈ ਜੇ ਸਾਡੇ ਪਿੰਡ 'ਚ ਕਿਸੇ ਨੂੰ ਲੋੜ ਹੈ ਸਾਨੂੰ ਦੱਸੋ। Thank you ਭੈਣੇ। ਇੱਦਾਂ ਦਾ ਤਾਂ ਕੋਈ ਹੈ ਹੀ ਨਹੀਂ ਨਾ ਇੱਥੇ, ਬੜਾ ਬੜਾ ਔਖਾ ਯਾਰ। ਦੇਖੋ ਵਿਚਾਰੇ ਕੋਲ ਬੂਟ ਹੈ ਨਹੀਂ ਹਨਾ, ਤੇ ਸਾਡੇ ਵਰਗੇ ਲੱਖ ਲੱਖ ਰੁਪਏ ਦੇ ਬੂਟ ਪਾਉਂਦੇ ਨੇ, ਮਤਲਬ ਸ਼ਰਮ ਆਉਂਦੀ ਕਈ ਵਾਰੀ। ਵਾਹਿਗੁਰੂ ਦਾ ਸ਼ੁਕਰ ਤਾਂ ਕਰਦੇ ਆ ਇਕੱਲੇ ਬਹਿ ਕੇ ਕਿ ਰੱਬਾ ਔਕਾਤ ਨਹੀਂ ਸੀ ਇੰਨੇ ਜਿੰਨਾ ਤੂੰ ਦੇਤਾ, ਪਰ ਉਹਦੇ ਨਾਲ ਨਾਲ ਯਾਰ ਭਾਜੀ ਪੰਜ ਹਜ਼ਾਰ ਰੁਪਏ ਦੇ ਦਿਓ ਇਹਨਾਂ ਨੂੰ ਹੁਣੇ, ਜੋ ਘਰ ਦਾ ਬਾਪੂ ਜੀ ਨੂੰ ਦਿਓ ਪੰਜ ਹਜ਼ਾਰ ਰੁਪਇਆ, ਕਿ ਕੋਈ ਘਰ ਦਾ ਜ਼ਰੂਰੀ ਸਮਾਨ ਚਾਹੀਦਾ ਹੋਵੇ, ਰਾਸ਼ਨ ਰੂਸ਼ਨ ਹਨਾ, ਬਾਪੂ ਨੂੰ ਦੇ ਦਿਓ। ਮੈਂ ਬੇਨਤੀ ਕਰਨਾ ਚਾਹੁੰਦਾ, ਦੇਖੋ ਆਹ ਵੀਡੀਓ 'ਚ ਸਾਡੀ ਟੀਮ ਦਾ ਕੁਛ ਖਾਸਾ ਨਹੀਂ ਲੱਗ ਰਿਹਾ, ਜਿਹੜੀ ਆ ਮਰੀਜ਼ ਦੀ ਹੈਲਪ ਹੋਣੀ ਆ, ਡੋਨਰ ਜਿਹੜੇ ਆਣੇ ਨੇ ਨਾ, ਉਹ ਡੋਨਰਾਂ ਨੇ ਸੇਵਾ ਕਰਨੀ। ਦਿਓ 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 ਦਿਓ, ਅਸੀਂ ਹੱਥ ਨਹੀਂ ਲਾਉਂਦੇ ਪੈਸਿਆਂ ਨੂੰ। ਬਾਪੂ ਜੀ ਇਹ ਪੰਜ ਹਜ਼ਾਰ ਰੁਪਏ ਰੱਖ ਲਓ, ਇਹਦੇ ਨਾਲ ਘਰ ਦਾ ਗੁਜ਼ਾਰਾ ਚਲਾ ਲਿਓ ਜਦੋਂ ਤੱਕ ਇਹ ਠੀਕ ਨਹੀਂ ਹੋ ਜਾਂਦੇ। ਬਾਕੀ ਇਲਾਜ ਸਾਰਾ ਫ੍ਰੀ ਕਰਾ ਕੇ, ਦਵਾਈਆਂ ਕਰਾ ਕੇ ਅਸੀਂ ਤੁਹਾਨੂੰ ਦੇਵਾਂਗੇ। ਸਾਨੂੰ ਕੀ ਦਵੋਗੇ ਇਹਦੇ ਬਦਲੇ?
ਸਾਨੂੰ ਅਸੀਸਾਂ
ਤੁਹਾਨੂੰ ਬਹੁਤ ਆਸ਼ੀਰਵਾਦ ਦਿੰਦੇ, ਸੀਸਾਂ ਦਿੰਦੇ
ਹੈ
ਅਸੀਸਾਂ ਬਹੁਤ
ਆ
ਬਸ ਅਸੀਸਾਂ ਦੇ,
ਵੱਡੀਆਂ।
ਤੁਹਾਨੂੰ।
ਸਰਬੱਤ ਦਾ ਭਲਾ ਮੰਗਿਓ,
ਹਾਂ, ਸਭ ਦਾ।
ਹਾਂਜੀ ਹਾਂਜੀ ਹਾਂਜੀ,
ਸਭ ਦਾ ਭਲਾ ਹੋਵੇ।
ਧੰਨਵਾਦ ਤੁਹਾਡਾ ਜੀ।
ਠੀਕ।
ਤੁਹਾਨੂੰ ਜੇ ਕਦੀ ਜ਼ਿੰਦਗੀ 'ਚ ਮੌਕਾ ਮਿਲੇ ਕਿਸੇ ਦੀ ਮਦਦ ਕਰਨ ਦਾ, ਜ਼ਰੂਰ ਕਰਿਓ।
ਇਹੀ ਕਰਾਂਗੇ ਵੀਰ ਜੀ, ਠੀਕ ਹੋਏ ਨਾ ਤੁਹਾਨੂੰ ਆਪ ਆ ਕੇ ਉੱਥੇ ਦੇ ਕੇ ਜਾਵਾਂਗੇ।
ਹਾਂ ਹਾਂ, ਸਾਡੇ ਕੋਲ ਭਾਵੇਂ ਨਾ ਆਇਓ, ਪਰ ਆਲੇ ਆਲੇ ਦੁਆਲੇ ਕਿਸੇ ਦਾ ਦੁੱਖ ਸੁਣ ਲਿਓ, ਕਿਸੇ ਦਾ ਦੁੱਖ ਸਾਡੇ ਤੱਕ ਪਹੁੰਚਾ ਦਿਓ
ਹਾਂਜੀ, ਸੁਣਾਂਗੇ। ਹਾਂਜੀ, ਸੁਣ ਲਾਂਗੇ।
ਠੀਕ ਹੈ ਜੀ।
ਬਸ, ਕਿਉਂਕਿ ਅਸੀਂ ਬੜੇ ਭੁੱਖੇ ਹਾਂ ਆਂਟੀ ਕਿਸੇ ਦਾ ਆਸ਼ੀਰਵਾਦ ਲੈਣ ਨੂੰ, ਅਸੀਂ ਬੜੇ ਹੀ ਭੁੱਖੇ ਹਾਂ।
ਪੁੱਤਰ ਜੀ, ਬਹੁਤ ਆਸ਼ੀਰਵਾਦ ਦੇਵਾਂਗੇ ਤੇ।
ਹਾਂ, ਤੁਸੀਂ ਆਸ਼ੀਰਵਾਦ ਦਿਓ ਬਸ ਕਿ ਮਹਾਰਾਜ ਸਾਡੀ ਟੀਮ ਕੋਲੋਂ ਐਂ ਹੀ ਸੇਵਾ ਲੈਂਦਾ ਰਵੇ, ਕਿਉਂਕਿ ਮਹਾਰਾਜ ਨੇ ਬੜੀ ਬਰਕਤ ਪਾਈ ਸਾਨੂੰ।
ਹਾਂਜੀ।
ਵੀਰ ਜੀ ਤੁਹਾਨੂੰ ਬਹੁਤ ਰੱਬ ਜ਼ਿਆਦਾ ਜ਼ਿਆਦਾ ਦੇਵੇ ਤੁਹਾਨੂੰ।
ਹਾਂ, ਸ਼ੁਕਰ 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 ਸ਼ੁਕਰ। ਕਰ ਲਓ ਤੁਸੀਂ, ਕਰ ਲਓ।
ਮੇਰਾ ਪੁੱਤ ਠੀਕ ਹੋਏ।
ਹੋ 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 ਗਏ ਹੋ ਗਏ ਬਾਪੂ ਜੀ, ਸਮਝੋ ਹੋ ਗਏ। ਤੁਸੀਂ ਘਬਰਾਣਾ ਨਹੀਂ, ਤੁਹਾਡੀ ਲੱਤ ਵੀ ਠੀਕ ਕਰਾਣੀ ਅਸੀਂ, ਉਹ ਵੀ ਬੜੀ ਜ਼ਰੂਰੀ ਹੈ, ਨਹੀਂ ਤਾਂ ਵੱਧ ਜਾਣਾ ਕੰਮ।
ਹਾਂਜੀ, ਕਰਾ ਦਿਓ, ਕਰਾ।
ਮਾਤਾ ਵੀ ਰੱਬੀ ਰੂਹ ਹੈ ਪੂਰੀ ਹੈ ਮਾਤਾ, ਮਾਤਾ ਪੂਰੀ ਰੱਬੀ ਰੂਹ ਹੈ।
ਹਮ, ਹਾਂਜੀ।
ਤੇ ਮੈਂ ਰਿਕੁਐਸਟ ਧਿਆਨ ਨਾਲ, ਰਿਕੁਐਸਟ ਕਰਨਾ ਚਾਹਨਾ ਕਿ ਆਪਣੇ ਆਲੇ ਦੁਆਲੇ ਝਾਤੀ ਮਾਰੋ। ਹਾਂ ਵੀ ਆੜੀ, ਦੋਸਤ ਆਏ ਨੇ ਤੇਰੇ, ਮਿਲਵਾਏਗਾ ਨਹੀਂ ਆਪਣੇ ਦੋਸਤਾਂ ਨਾਲ? ਹੈਲੋ ਭਾਜੀ, ਮੈਂ ਇਹਦਾ ਭਰਾ ਆਇਆ। ਹੈਲੋ ਹੈਲੋ, ਤੁਹਾਡਾ ਕੀ ਨਾਮ ਹੈ?
ਮੰਨਤ।
ਮੈਂ ਇਹ ਭੈਣ ਹੈ। ਹੈਲੋ, ਤੁਸੀਂ ਦੋਸਤ ਹੋ ਇਹਨਾਂ ਦੇ?
ਨਹੀਂ, ਮੇਰੇ ਬ੍ਰਦਰ ਆ।
ਅੱਛਾ, ਬ੍ਰਦਰ ਹੈ। ਫਿਰ ਕਜ਼ਨ ਬ੍ਰਦਰ।
ਹਾਂਜੀ, ਕਜ਼ਨ ਬ੍ਰਦਰ। ਹਾਂਜੀ, ਮੇਰੇ
ਕਜ਼ਨ ਬ੍ਰਦਰ ਕੋਈ ਨਹੀਂ ਹੁੰਦਾ ਹੁੰਦਾ, ਬ੍ਰਦਰ ਹੀ ਹੁੰਦੇ ਹੁੰਦੇ ਸਾਰੇ।
ਮੇਰੇ ਬੂਆ ਜਿਹੜੇ ਆਏ ਨਾ, ਉਹਨਾਂ ਦੇ ਮੁੰਡੇ।
ਅੱਛਾ ਅੱਛਾ ਅੱਛਾ। ਇਹਨਾਂ ਦਾ ਫਿਰ ਹਾਲ ਚਾਲ ਪੁੱਛਦੇ ਹੋ, ਇਹਨਾਂ ਨਾਲ ਖੇਡਦੇ ਹੋ?
ਹਾਂਜੀ ਹਾਂਜੀ।
ਕੀ ਕਿਹੜੀ ਕਲਾਸ ਪੜ੍ਹਦੇ ਹੋ ਤੁਸੀਂ?
ਮੈਂ ਫਿਫਥ ਆ, ਇਹ ਤਿੰਨੇ ਥਰਡ ਤੇ ਫਸਟ।
ਅੱਛਾ, ਇਹ ਆਪ ਨਹੀਂ ਇੰਟਰੋਡਕਸ਼ਨ ਦਿੰਦੇ ਆਪਣੀ ਬੋਲ ਕੇ? ਹਾਂਜੀ, ਬੋਲੋ ਤੁਸੀਂ ਭੈਣ ਜੀ। ਸਵੈਟਰ ਬੜਾ ਸੋਹਣਾ ਪਾਇਆ, ਝੱਗਾ ਬੜਾ ਸੋਹਣਾ ਪਾਇਆ ਨਾ, ਪੰਜਾਬੀ ਝੱਗਾ ਕਹਿੰਦੇ ਨੇ ਇਹਨੂੰ। ਹੈਂ, ਮੈਨੂੰ ਪਤਾ ਨਹੀਂ ਇਹਨੂੰ, ਅਸੀਂ ਅਸੀਂ ਇਹਨੂੰ ਜੈਕਟ ਕਹਿੰਦੇ ਸੀ। ਸ਼ਹਿਰਾਂ ਵਾਲੇ ਆ ਨਾ ਫਿਰ, ਤੁਸੀਂ ਪਿੰਡਾਂ ਵਾਲੇ ਜਵਾਕ ਹੋ। ਮੈਨੂੰ ਪਿੰਡਾਂ ਵਾਲੇ ਜਵਾਕ ਬਹੁਤ ਪਸੰਦ ਨੇ।
ਅੱਛਾ।
ਸ਼ੁਰੂ ਤੋਂ ਹੀ ਮੈਨੂੰ ਬੜਾ ਦਿਲ ਸੀਗਾ ਮੇਰਾ ਕਿ ਮੇਰਾ ਜਨਮ ਵੀ ਪਿੰਡਾਂ 'ਚ ਹੁੰਦਾ, ਪਰ ਮੇਰਾ ਜਨਮ ਸ਼ਹਿਰ 'ਚ ਹੋ ਗਿਆ, ਫਿਰ ਮੈਂ ਸ਼ਹਿਰੀ ਆ।
ਇਹ ਦੋ ਨੇ,
ਤੁਸੀਂ ਪੇਂਡੂ ਹੋ?
ਇਹ ਦੋ ਜਾਂ ਦੋ ਨੌ ਛੱਡ ਕੇ ਚਲ ਗਈ ਹੈ ਤੇ ਪਾਲਦੀ ਪਈ ਇਹਨਾਂ ਨੂੰ, ਕੀ ਕਰਾਂ।
ਓ ਵਾਹਿਗੁਰੂ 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 ਵਾਹਿਗੁਰੂ। ਪਾਪਾ ਇਹਨਾਂ ਦੇ?
ਉਹ ਕਰਦਾ ਕੰਮ ਕੁਮ ਦਿਹਾੜੀ ਦਾ।
ਵਾਹਿਗੁਰੂ ਵਾਹਿਗੁਰੂ। ਕਿਉਂ ਛੱਡ ਗਏ ਹੋ?
ਉਹ ਬਸ ਐਵੇਂ ਹੀ ਥੋੜੀ ਚੰਗੇ ਘਰ ਦੀ ਸੀਗੀ, ਨਹੀਂ ਰਹੀ ਨਹੀਂ, ਐਸ਼ ਪ੍ਰਸਤ ਸੀ ਥੋੜੀ ਜਿਹੀ।
ਤੇ ਬੱਚੇ ਫਿਰ?
ਬੱਚੇ ਹੁਣ ਸਾਡੇ ਕੋਲ ਆ, ਇਹ ਲੈ ਗਈ ਸੀਗੀ।
ਅੱਛਾ।
ਇਹ ਮੁੜ ਕੇ ਆ ਗਈ, ਕਹਿੰਦੀ ਮੈਂ ਆਪਣੇ ਘਰ ਜਾਣਾ, ਫਿਰ ਹੁਣ ਉਹਨੇ ਵਿਆਹ ਕਰਾ ਲਿਆ।
ਵਾਹਿਗੁਰੂ। ਹੁਣ ਤੁਸੀਂ ਰੱਖਦੇ ਹੋ? ਤੁਸੀਂ ਰੱਖਦੇ ਹੋ ਫਿਰ?
ਤੇ ਹੁਣ ਸਾਡੇ ਕੋਲ ਹੀ ਹੁੰਦੀ।
ਵਾਹਿਗੁਰੂ। ਤੁਸੀਂ ਜਾਣਦੇ, ਮੈਨੂੰ ਜਾਣਦੇ ਹੋ? ਨਹੀਂ ਜਾਣਦੇ ਨਾ? ਮੈਂ ਤੁਹਾਡਾ ਵੱਡਾ ਭਰਾ ਵਾਂ।
ਫੋਟੋਆਂ 'ਚ ਵੇਖੀਦਾ ਗਿਆ ਜੀ YouTube ਤੇ।
ਫੋਟੋਆਂ 'ਚ YouTube ਤੇ ਦੇਖੀਦਾ। ਵਾਹ ਜੀ ਵਾਹ।
ਹਾਂ, ਦੇਖਦੇ YouTube।
ਇਹਨਾਂ ਦੇ ਆਪਸ 'ਚ ਧਿਆਨ ਰੱਖਿਆ ਕਰੋ ਇੱਕ ਦੂਜੇ ਦਾ।
ਹਾਂ, ਨਹੀਂ ਇਹਨਾਂ ਦਾ ਤੇ ਬਹੁਤ ਪਿਆਰ ਆ ਆਪਸ 'ਚ। ਹੁਣ ਇਹ ਰਹਿਣਗੇ ਕੋਲ।
ਹਾਂ, ਇੱਕ ਦੂਜੇ ਦਾ ਪੂਰਾ ਧਿਆਨ ਰੱਖਿਆ ਕਰੋ, ਕੋਈ ਲੋੜ।
ਹਾਂ, ਵੀ ਨਾਲ ਹੀ ਹੁੰਦੀ ਏ, ਇਹ ਵੀ ਨਾਲ ਗੁਆਂਢੀ।
ਹਾਂ, ਕੋਈ ਗੱਲ ਨਹੀਂ। ਕੱਪੜੇ ਲੀੜੇ ਮਾਤਾ ਜੀ, ਕੋਈ ਇਹਨਾਂ ਦੀ ਕਿਤਾਬਾਂ ਕਤੂਬਾਂ ਦੀ ਲੋੜ ਹੋਵੇ ਨਾ, ਉੱਥੇ ਸਾਨੂੰ ਥੋੜੀ ਠੰਡ ਘੱਟ ਜਾਵੇ, ਠੰਡ ਘਟਣ ਤੋਂ ਬਾਅਦ ਇਹਨਾਂ ਬੱਚਿਆਂ ਨੂੰ ਉੱਥੇ ਲਿਆ ਕੇ ਕੋਈ ਸਮਾਨ ਚਾਹੀਦਾ ਹੋਵੇ, ਕੱਪੜੇ ਲੀੜੇ, ਪੜ੍ਹਾਈ ਦਾ ਸਮਾਨ, ਬੈਗ ਬੂਗ, ਉਹ ਸਾਡੇ ਕੋਲ ਲੈ ਜਾਇਓ।
ਹਾਂ, ਠੀਕ ਚੰਗਾ।
ਅਸੀਂ ਥੋੜੇ ਪੈਸੇ ਨਹੀਂ ਵੰਡਦੇ ਕਿਸੇ ਨੂੰ, ਪਰ ਸਮਾਨ ਸਮੂਨ ਜਿੰਨਾ ਮਰਜ਼ੀ ਲੈ ਜਾਓ।
ਹਾਂ, ਨਹੀਂ ਨਹੀਂ, ਪੈਸਿਆਂ ਦੀ ਠੀਕ, ਚੰਗੀ ਗੱਲ ਹੈ। ਬਹੁਤ ਬਹੁਤ ਤੇਰਾ ਤਾਂ ਨਾਮ ਕਾਕਾ ਸੁਣਿਆ ਸੀ, ਚਲੋ ਅੱਜ ਕਰਕੇ ਵੀ ਵਿਖਾਤਾ।
ਮੈਨੂੰ ਤਾਂ ਇਹ ਹੁੰਦਾ ਹੈ ਕਿ ਅਰੇ ਨਹੀਂ ਨਹੀਂ ਮਾਤਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਮਾਤਾ ਜੀ, ਹੋਰ ਠੀਕ ਹੋ ਜੀ? ਹੋਰ ਵੀ ਤੁਹਾਡੇ ਆਲੇ ਦੁਆਲੇ ਮਾਤਾ ਜੀ ਧਿਆਨ ਰੱਖਿਓ, ਕਿਸੇ ਨੂੰ ਕੋਈ ਲੋੜ ਹੋਵੇ ਕਿਸੇ ਚੀਜ਼ ਦੀ ਤਾਂ ਸਾਨੂੰ ਜ਼ਰੂਰ ਦੱਸਿਓ।
ਠੀਕ,
ਸਾਨੂੰ ਬੜਾ ਸ਼ੌਂਕ ਹੈ, ਸਾਡੀ ਟੀਮ ਨੂੰ ਨਾ, ਸਾਨੂੰ ਗੁਰੂ ਮਹਾਰਾਜ ਦੀ ਕਿਰਪਾ ਨਾਲ ਬੜਾ ਸ਼ੌਂਕ ਹੈ।
ਹਾਂਜੀ ਹਾਂਜੀ। ਗਰੀਬ ਬੰਦੇ ਦਾ ਚਲੋ ਕਿੰਨਾ ਕੁ ਦਿਲ ਅਸੀਸਾਂ ਦਿੰਦਾ।
ਹਾਂਜੀ, ਹਾਂ, ਬੜਾ ਹੀ ਸ਼ੌਂਕ ਹੈ ਜੀ।
ਹੁੰਦਾ ਕਈਆਂ ਨੂੰ ਸ਼ੌਂਕ।
ਹਾਂ, ਮੈਂ ਅੱਗੇ ਉਹ ਮੁੰਡੇ ਨੂੰ ਕਹਿਣ ਡਈ, ਉਹ ਤੇ ਮੁੰਡਾ ਆਪਣੇ ਫਿਲੌਰ ਦਾ, ਇੱਥੇ ਦੂਜਾ ਇੱਕ।
ਅਸੀਂ ਚਾਹੁੰਦੇ ਹਾਂ ਸਾਡਾ ਹਾਂ, ਉਹ ਹਾਂ ਜਿਹੜੇ ਉਹ ਆਏ ਨੇ ਨਾ, ਉਹ ਤੁਹਾਡੇ ਫਿਲੌਰ ਦੇ ਹੀ ਨੇ।
ਮੈਂ ਕਿਹਾ ਵੀ ਇਹ ਲੁਧਿਆਣੇ ਦਾ।
ਅਸੀਂ ਲੁਧਿਆਣੇ ਦੇ ਰਹਿੰਦੇ ਹਾਂ ਜੀ।
ਮੈਂ ਕਿਹਾ ਇੰਨੀ ਕੁ ਉਮਰ ਚ ਵੇਲਾ ਇੰਨੀ ਲੱਗੀ ਏ, ਤੇ ਇੰਨੀ ਉਮਰ ਚ ਮੁੰਡੇ ਕਹਿੰਦੇ ਆ ਵੀ ਆਵੇ ਆਹ ਸਿਆਣਿਆਂ ਵਾਲਾ ਕਿੱਡਾ ਹੈ ਨਾ ਕਰਨ ਡਏ।
ਕੀ ਕਹਿੰਦੇ ਨੇ ਆਂਟੀ ਇਸ ਉਮਰ 'ਚ ਕੀ ਕਹਿੰਦੇ ਨੇ ਮੁੰਡੇ?
ਵੀ ਇਸ ਉਮਰ 'ਚ ਤੇ ਬੱਚਿਆਂ ਦੇ ਹੋਰ ਪਾਸੇ ਧਿਆਨ ਹੁੰਦੇ ਐਸ਼ ਪ੍ਰਸਤੀਆਂ 'ਚ ਹੈ ਨਾ, ਤੇ ਤੁਸੀਂ ਇੰਨਾ ਵਧੀਆ ਕੰਮ ਕਰਨ ਡਏ ਹੋ
ਉਹ ਧਿਆਨ ਹੁੰਦੇ ਆ।
ਨਹੀਂ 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 ਨਹੀਂ, ਇਹ ਤਾਂ ਕਈ ਵਾਰ ਮੈਨੂੰ ਵੀ ਸ਼ੱਕ ਹੁੰਦਾ ਆਪਣੇ ਆਪ ਤੇ ਕਿ ਮਹਾਰਾਜ ਨੇ ਕਿੱਧਰ ਤੋਰਤਾ, ਪਰ ਚਲੋ ਇਸ ਤੋਂ ਵਧੀਆ ਹੋਰ ਕੁਝ ਹੋ ਨਹੀਂ ਸਕਦਾ।
ਹੈ ਨਾ, ਤੁਹਾਡੀ ਵੇਲਾ ਕਿਸਮਤ।
ਹੋਰ ਕਿਸੇ ਦੀ ਮਦਦ ਕਰਨੀ, ਕਿਸੇ ਦੀ ਦੁਆਵਾਂ ਲੈਣੀਆਂ।
ਹਾਂ, ਨਹੀਂ ਚੰਗਾ, ਵਧੀਆ, ਬਹੁਤ ਵਧੀਆ। ਹਾਂ।
ਅੱਜ ਅੱਜ ਲੋਕ ਗੱਲਾਂ ਨਾਲ ਹੀ ਚੰਗੇ ਨੇ ਬਸ। ਦੇਖੋ, ਸਭ ਨੂੰ ਸਭ ਪਤਾ ਹੈ ਕਿ ਗੁਰਬਾਣੀ 'ਚ ਕੀ ਲਿਖਿਆ।
ਮੈਂ ਉਹੀ ਜਿੱਦਣ ਅਸੀਂ ਗਏ ਨਾ, ਕਾਫੀ ਦਿਨ ਤੁਸੀਂ ਚਲੋ ਹੋਰ ਕੰਮ 'ਚ ਲੱਗੇ ਸੀ, ਸਾਡੇ 'ਚ ਕਾਰਡ ਵਗੈਰਾ ਬਣਾਉਣ 'ਚ, ਤੇ ਮੇਰੇ ਮਨ 'ਚ ਆਵੇ, ਮੈਂ ਕਿਹਾ ਵੀ ਵੀ ਬਹੁਤ ਨਾਂ ਸੁਣਿਆ ਤਾਂ ਇਦਾਂ ਹੋ ਨਹੀਂ ਸਕਦਾ ਵੀ ਨਾ ਆਉਣ।
ਹਾਂ,
ਆਹ ਨਾ ਮੈਂ ਦੱਸਿਆ ਸੀ ਤੇ ਉਦੋਂ ਉਹਨੇ ਦੱਸਿਆ ਸੀ ਸਾਨੂੰ, ਚਾਚੇ ਨੇ,
ਮੈਂ ਕਿਹਾ ਇਦਾਂ ਨਹੀਂ ਹੋ ਸਕਦਾ ਵੀ, ਫਿਰ ਵੀ ਸਾਨੂੰ ਵਿਸ਼ਵਾਸ ਸੀ। ਮੈਂ ਕਿਹਾ ਨਹੀਂ ਕੋਈ ਨਹੀਂ, ਆਉਣਗੇ, ਜ਼ਰੂਰ ਆਉਣਗੇ।
ਨਹੀਂ ਨਹੀਂ ਆਣਗੇ ਜੀ ਮਹਾਰਾਜ।
ਚਾਚੇ ਸਾਡੇ ਨੇ ਦੱਸਿਆ ਸੀ।
ਦੇਖੋ ਜੀ, ਸਭ ਕੁਝ ਰੱਬ ਕਰਾਉਂਦਾ ਆਂਟੀ, ਉਹਨੇ ਹੀ ਬੁੱਧੀ ਪਾਣੀ ਹੈ, ਉਹਨੇ ਹੀ ਬੁੱਧੀ ਭ੍ਰਿਸ਼ਟ ਕਰਨੀ ਹੈ।
ਹਾਂ ਜੀ, ਇਹ ਤਾਂ
ਤਾਂ ਅਰਦਾਸ 'ਚ ਉਹਦੇ ਕੋਲ ਬੁੱਧੀ ਹੀ ਮੰਗੋ ਕਿ ਸਾਡੀ ਬੁੱਧੀ ਨਾ ਭ੍ਰਿਸ਼ਟ ਕਰਦੀ, ਕਿਉਂਕਿ ਜਦੋਂ ਬੰਦਾ, ਹਾਂ, ਅਸੀਂ ਕਦੀ ਸੁਪਨੇ 'ਚ ਵੀ ਨਹੀਂ ਸੋਚਦੇ, ਅਸੀਂ ਜਿਹੜੇ ਘਰਾਂ 'ਚ ਪੈਦਾ ਹੋਏ ਆ ਨਾ, ਅਸੀਂ ਕਦੀ ਮਹਿਸੂਸ ਵੀ ਨਹੀਂ ਕਰ ਸਕਦੇ ਸੀਗੇ ਕਿ ਇਦਾਂ ਦੇ ਹਾਲਾਤ ਹੁੰਦੇ ਨੇ।
ਬੁੱਧੀ ਮੰਗੋ, ਬੁੱਧੀ ਭ੍ਰਸ਼ਟ ਹੁੰਦੀ ਜਦੋਂ ਫਿਰ ਬੰਦੇ ਦਿਮਾਗ ਘੁੰਮ ਜਾਂਦਾ।
ਕਦੀ ਮਹਾਰਾਜ ਨੇ ਸਾਨੂੰ ਜਿਹੜੇ ਪਰਿਵਾਰਾਂ 'ਚ ਪੈਦਾ ਕਰਤਾ, ਸਾਨੂੰ ਤਾਂ ਕਦੀ ਪਤਾ ਹੀ ਨਹੀਂ ਹੁੰਦਾ ਕਿ ਗਰੀਬੀ ਹੁੰਦੀ ਕੀ ਹੈ। ਸਾਡੇ ਮਾਪੇ ਨੇ ਤਾਂ ਆਪ ਗਰੀਬੀ ਕੱਟ ਕੇ ਸਾਨੂੰ ਤਾਂ ਚਾਂਦੀ ਦੇ ਚਮਚ ਮੂੰਹ 'ਚ ਵਾੜ ਕੇ ਤਾਂ ਸ਼ਹਿਦ ਕਰਾ ਕੇ ਮੂੰਹ ਮਿੱਠਾ ਕਰਾ ਕੇ ਲਿਆਂਦਾ ਦੁਨੀਆ 'ਚ ਗੁੜਤੀ। ਤਾਂ ਫਿਰ ਸਾਡੇ ਵਰਗੇ ਬੱਚੇ ਲਈ ਬੜਾ ਔਖਾ ਸੀਗਾ ਕਿ ਕਿਸੇ ਦੀ ਗਰੀਬੀ ਦੇਖਣੀ, ਤਾਂ ਮਹਾਰਾਜ ਨੇ
ਗਰੀਬੀ ਨੂੰ ਦੇਖਣਾ ਕਿਸੇ ਦਿਨ।
ਵੀ ਕੋਈ ਕੋਈ ਹੁੰਦਾ ਸੌ ਚੋਂ
ਇਹ ਝੋਲੀ ਪਾਇਆ।
ਹਾਂ,
ਇੱਕ,
ਕਿਉਂਕਿ ਸਾਡੇ ਕੋਲ ਲੋਕ, ਤੁਸੀਂ ਤਾਂ ਚਲੋ ਉੱਥੇ ਆਏ ਹੋ, ਬੜੀ ਦੂਰੋਂ ਦੂਰੋਂ ਆਂਟੀ ਲੋਕ ਪੰਜ ਪੰਜ ਲੱਖ ਰੁਪਇਆ ਚੱਕ ਕੇ ਆਉਂਦੇ ਨੇ ਕਿ ਸਾਡੀ ਸੇਵਾ ਲਵਾਓ। ਅਸੀਂ ਕੋਈ ਪੈਸਾ ਨਹੀਂ ਲੈਂਦੇ, ਸਾਡਾ ਕੋਈ ਖਾਤਾ ਨੰਬਰ ਨਹੀਂ, ਅਸੀਂ ਆਪਣੀ ਗੱਡੀਆਂ ਦਾ ਆਪ ਤੇਲ ਫੂਕ ਕੇ ਲੋਕਾਂ ਦੇ ਘਰ ਜਾਂਦੇ ਹਾਂ। ਔਰ ਜਿਵੇਂ ਹੁਣ ਦੇਖੋ ਤੁਹਾਡੇ ਪਿੰਡ ਦਾ ਮੁੰਡਾ, ਉਹਨੇ ਆਪ ਹੀ ਬੂਟ ਲੈ ਕੇ ਦੇਣੇ ਨੇ ਤੁਹਾਨੂੰ। ਸਾਡਾ ਵਿੱਚ ਕੋਈ ਇਹ ਨਹੀਂ, ਅਸੀਂ ਨਹੀਂ ਕਹਿੰਦੇ ਵੀਡੀਓ ਬਣਾ ਕੇ ਲੋਕਾਂ ਨੂੰ ਸਾਨੂੰ ਪੈਸੇ ਦਿਓ। ਅਸੀਂ ਇੱਕ ਧੇਲੀ ਨਹੀਂ ਲਿੱਤੀ ਅੱਜ ਤੱਕ ਕਿਸੇ ਕੋਲ ਅੱਜ ਤੱਕ, ਪਰ ਕਰੋੜਾਂ ਰੁਪਈਆ ਲੋਕਾਂ ਦਾ ਲੋਕਾਂ ਨੂੰ ਹੀ ਦਾਨ ਕਰਾਤਾ। ਜਿਵੇਂ ਹੁਣ ਇਹਨਾਂ ਦਾ ਆਪਰੇਸ਼ਨ ਹੋਣਾ ਤੀਹ ਚਾਲੀ ਹਜ਼ਾਰ ਦਾ, ਉਹ ਮੈਂ ਨਹੀਂ ਦੇਣੇ, ਉਹ ਜਿੰਨੇ ਦੇਣੇ ਨੇ ਉਹ ਲੁਧਿਆਣੇ ਬੈਠਾ ਬੰਦਾ, ਉਹ ਲੁਧਿਆਣੇ ਵਾਲਾ ਬੰਦਾ,
ਉੱਥੇ ਬੈਠੇ ਆ।
ਉਹ ਵੀ ਕੋਈ ਨਾ ਕੋਈ ਜਰੀਆ ਬਾਣੀ
ਹਾਂ Zaria
ਅਸੀਂ ਉੱਥੇ ਗਏ, ਬਹੁਤ ਲੋਕ ਆਏ ਇਹਨਾਂ ਨੂੰ ਮਿਲਣ ਆਏ।
ਹੈ ਨਾ, ਕੋਈ ਨਾ ਕੋਈ ਜਰੀਆ ਬਾਣੀ
ਰੋਜ਼ ਰੋਜ਼ ਘੱਟੋ ਘੱਟ ਆਂਟੀ ਜਿੱਥੇ ਜਿੱਥੇ ਜਗ੍ਹਾ ਦੀ ਗੱਲ ਕਰ ਰਹੇ ਨੇ, ਉੱਥੇ ਰੋਜ਼ ਲੋਕ ਘੱਟੋ ਘੱਟ ਤਿੰਨ ਚਾਰ ਲੱਖ ਰੁਪਏ ਦਾਨ ਦੇਣ ਆਉਂਦੇ ਨੇ। ਤੇ ਅਸੀਂ ਮਰੀਜ਼ ਲੱਭਦੇ ਹਾਂ ਪੰਜਾਬ ਚੋਂ, ਅਸੀਂ ਪੈਸੇ ਨਹੀਂ, ਅਸੀਂ ਦਾਨੀ ਨਹੀਂ ਲੱਭਦੇ।
ਨਾ ਤਾਂ
ਚਲੋ ਲੋਕ ਤਾਂ ਪਰਚੀਆਂ ਕਟਾਉਣ ਲਈ ਜਾਂਦੇ ਨੇ ਨਾ ਕਿ ਪਰਚੀ ਕਟਾ ਲਓ, ਅਸੀਂ ਨਹੀਂ ਕਟਾਉਂਦੇ, ਅਸੀਂ ਕਹਿੰਦੇ ਹਾਂ ਮਰੀਜ਼ ਦਿਓ। ਫਿਰ ਅਸੀਂ ਇੱਕ ਇੱਕ ਮਰੀਜ਼ ਦੇ ਘਰ ਦੀ ਇਨਕੁਆਇਰੀ ਕਰਦੇ ਹਾਂ। ਕਈ ਵਾਰ ਝੂਠੇ ਮਰੀਜ਼ ਵੀ ਆ ਜਾਂਦੇ ਨੇ, ਚੰਗਾ ਸਭ ਕੁਝ ਹੁੰਦਾ, ਫਿਰ ਵੀ ਕਹਿੰਦੇ ਸਾਡੇ ਕੋਲ ਕੁਝ ਹੈ ਨਹੀਂ, ਉਹ ਨੀਤਾਂ ਮਾੜੀਆਂ ਨੇ।
ਆ ਜਾਂਦੇ
ਫਿਰ ਅਸੀਂ ਘਰ ਘਰ ਜਾ ਕੇ, ਹਾਂ,
ਮਹਾਰਾਜ ਏਦਾਂ ਦਾ ਕਰਾਵੇ ਹੀ ਨਾ।
ਹੁਣ ਇਹਨਾਂ ਦਾ ਸਾਰਿਆਂ ਨੂੰ ਪਤਾ ਹੀ ਆ ਆਪਾਂ ਨੂੰ ਵੀ
ਹਾਂ, ਪਤਾ ਉਹੀ ਇਹ ਤਾਂ ਵਿਚਾਰਿਆਂ ਦਾ ਚੱਲ ਪਤਾ ਕਿ ਮਹਾਰਾਜ ਨਹੀਂ ਉਹ
ਪਰ ਤੁਸੀਂ ਆਹ ਰੱਬ ਰੂ ਆਂਟੀ ਦਾ ਧਿਆਨ ਰੱਖਿਆ ਕਰੋ, ਕੋਈ ਤੁਹਾਡੇ ਕੋਲ ਕੱਪੜੇ ਲੀੜੇ ਹੋਣ ਕੋਈ ਦੇ ਦਿਆ ਕਰੋ, ਹਨਾ।
ਨਹੀਂ ਰੱਖੀਦਾ ਸੀ ਤੇ।
ਹੋਰ ਆਂਟੀ ਠੀਕ ਹੋ ਤੁਸੀਂ?
ਹਾਂਜੀ, ਠੀਕ ਆ।
ਤੁਹਾਨੂੰ ਕੁਝ ਚਾਹੀਦਾ ਹੋਰ?
ਨਹੀਂ ਨਹੀਂ, ਕੁਛ ਨਹੀਂ ਚਾਹੀਦਾ।
ਤੁਹਾਡਾ ਗੁਆਂਢ ਚੰਗਾ ਹੈ, ਤੁਹਾਡੇ ਰਿਸ਼ਤੇਦਾਰ ਚੰਗੇ ਨੇ,
ਹਾਂਜੀ, ਸਾਡਾ ਜੀ ਗੁਆਂਢ ਬਹੁਤ ਚੰਗਾ।
ਬੜੀ ਤਾਰੀਫ ਕਰਦੇ ਪਏ ਨੇ ਤੁਹਾਡੀ, ਕਹਿੰਦੇ ਰੱਬ ਦੀ ਰੂਹ ਹੈ।
ਹਾਂ।
ਵਿਚਾਰੀ ਨੂੰ ਪਾਲੀ ਦੀ ਭੁਰਕ ਜਿੰਨੀ ਲੈ ਕੇ
ਅਰੇ ਨਹੀਂ ਨਹੀਂ ਨਹੀਂ, ਤੁਸੀਂ ਕੋਈ ਗੱਲ ਨਹੀਂ, ਇਦਾਂ ਘਬਰਾਣਾ ਨਹੀਂ ਕਦੀ। ਚੰਗੇ ਮਾੜੇ ਦਿਨ ਨੇ ਜ਼ਿੰਦਗੀ 'ਚ ਆਉਂਦੇ ਰਹਿਣਗੇ, ਪਰ ਕਿਸੇ ਦੀ ਮਦਦ ਜ਼ਰੂਰ ਕਰੋ, ਕਿਸੇ ਦੀ ਮਦਦ ਕਰੋ, ਉਹ ਬਹੁਤ ਵੱਡੀ ਗੱਲ ਹੈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕੋਈ ਕਿਸੇ ਨੂੰ ਨਹੀਂ ਪੁੱਛਦਾ।
ਆਉਂਦੇ ਰਹਿੰਦੇ ਆ।
ਤੇ ਮਹਾਰਾਜ ਹੁਣੇ ਠੀਕ ਆਪਣੇ ਪੈਰੀ ਤੁਰ ਕੇ ਵਾਪਸ ਆਣਗੇ ਇਹ।
ਤੁਹਾਡਾ ਹੀ ਮੂੰਹ ਬਖਤਾਵਰ ਹੋਵੇ।
ਹਾਂ, ਨਹੀਂ ਨਹੀਂ, ਮਹਾਰਾਜ ਮਹਾਰਾਜ ਰੱਬ ਰੱਬ ਹੀ ਹੈ ਜੀ ਸਭ ਕੁਝ, ਅਸੀਂ ਤਾਂ ਕੁਝ ਵੀ ਨਹੀਂ, ਪਰ ਫਿਰ ਵੀ ਚਲੋ
ਉਹਦੇ ਵਿੱਚ Zaria ਵੀ ਬਣਦਾ ਹੀ ਆ ਪੁੱਤ ਕੋਈ।
ਆਂਟੀ, Zaria ਸਾਰੇ ਹੀ ਨੇ, ਬਸ ਕੋਈ ਸਮਝੇ, ਕੋਈ Zaria ਸਮਝੇ।
ਸਮਝੇ ਦੀ ਗੱਲ ਹੁੰਦੀ, ਗੱਲਾਂ ਨਾਲ Zaria ਨਹੀਂ ਬਣਦਾ।
ਆ ਗੱਲਾਂ ਨਾਲ ਰੱਬ ਦੇ ਘਰ ਜਾ ਕੇ ਤਾਂ ਸਾਰੇ ਹੀ ਬੱਚੇ ਬਣ ਜਾਂਦੇ ਨੇ, ਮਾਸੂਮ ਬਣ ਜਾਂਦੇ ਨੇ, ਪਰ ਬੰਦਾ ਚੌਵੀ ਘੰਟੇ ਮਾਸੂਮ ਬਣਿਆ ਰਵੇ ਤਾਂ ਚੰਗਾ।
ਫੋਟੋ ਕਰ ਲਾ ਨਾਲ ਭਾਜੀ।
ਹਾਂ
ਨਹੀਂ, ਫੋਟੋ ਫੋਟੋ ਵਾਲੀ ਕੋਈ ਗੱਲ ਨਹੀਂ ਮੇਰੇ ਨਾਲ ਹੈ। ਖੁਸ਼ ਰਹੋ, ਇੱਕ ਦੂਜੇ ਦੀ ਮਦਦ ਕਰਦੇ ਰਹੋ। ਆਪਣੇ ਪਿੰਡ ਚ ਆਲੇ ਦੁਆਲੇ ਕਿਸੇ ਨੂੰ ਦੇਖ ਕੇ ਸੜੋ ਨਾ। ਹਰ ਬੰਦਾ ਆਪਣੇ ਕਰਮ ਖਾਂਦਾ। ਜੇ ਤੁਸੀਂ ਸੜੋਗੇ ਤਾਂ ਸਮਝ ਲਓ ਤੁਸੀਂ ਆਪਣੇ ਮਾੜੇ ਕਰਮ ਲਿਖ ਰਹੇ ਹੋ।
ਨਾ ਸਹੀ ਗੱਲ ਆ।
ਲੋਕ ਆਂਢ ਗੁਆਂਢ ਚ ਅੱਜ ਕੱਲ ਇੱਕ ਦੂਜੇ ਤੋਂ ਸੜਦੇ ਰਹਿੰਦੇ ਨੇ ਜੀ, ਉਹ ਸਾੜ ਉਹ ਸਾੜ ਨਾਲ ਤਾਂ ਘਾਟਾ ਹੀ ਹੈ।
ਹਾਂਜੀ।
ਮਦਦ ਕਰੋ ਜਿੰਨੀ ਕਿਸੇ ਦੀ ਕਰ ਸਕਦੇ ਹੋ, ਮਦਦ ਤੋਂ ਵੱਡਾ ਧਰਮ ਕੋਈ ਨਹੀਂ।
ਗੁਆਂਢ ਸਾਰਾ ਹੀ ਤੱਕ ਚੰਗੇ ਨੇ।
ਹਾਂ, ਸਾਰੇ ਪੰਜਾਬ ਦਾ ਗੁਆਂਢ ਹੀ ਚੰਗਾ ਹੋਣਾ ਚਾਹੀਦਾ।
ਹਾਂ, ਆਪਣਾ ਮਹੱਲਾ ਸਾਰੇ ਚੰਗਾ ਹੈ।
ਹਾਂ, ਗੁਆਂਢ ਚੰਗਾ ਤਾਂ ਸਾਰੇ ਹੀ ਚੰਗੇ,
ਹਾਂ, ਜੇ ਗਵਾਂਢ ਚੰਗਾ ਹੈ ਤਾਂ ਗਵਾਂਢ ਨੂੰ ਇਹ ਸੋਚਣਾ ਚਾਹੀਦਾ ਕਿ ਰੱਬ ਨੇ ਤੈਨੂੰ ਜੇ ਇੱਕ ਗੱਡੀ ਦਿੱਤੀ, ਰੱਬ ਤੈਨੂੰ ਚਾਰ ਹੋਰ ਦੇਵੇ ਯਾਰ।
ਚਾਰ ਹੋਰ ਦਵੇ।
ਹੂੰ।
ਆਪਾਂ ਸੜਨ ਬਹਿ ਜਾਂਦੇ ਆ ਕਿ ਹਾਏ ਮੈਨੂੰ ਨਹੀਂ ਦਿੱਤੀ, ਉਹਨੂੰ ਦੇਤੀ।
ਹੁਣ ਦੇਤੀ
ਉਹਨੂੰ ਉਹਦੇ ਕਰਮਾਂ ਦੀ ਦਿੱਤੀ ਹੈ ਕਿ ਭਰਾਵਾ ਰੱਬ ਤੇਰੇ ਕਰਮ ਹੋਰ ਸਾਡੇ ਕੋਲੋਂ ਵੀ ਚੰਗੇ ਕਰਮ ਕਰਾ ਰੱਬਾ। ਤੁਸੀਂ ਵੀ ਸਾਰੇ ਪਲੀਜ਼ ਇਹਨਾਂ ਦਾ ਧਿਆਨ ਰੱਖਿਓ ਵਿਚਾਰਿਆਂ ਨੂੰ ਜੇ ਕੋਈ ਲੋੜ ਹੈ।
ਚਲੋ,
ਜ਼ਿਆਦਾਤਰ ਲੋੜ ਤਾਂ ਨਾ ਦਿਮਾਗੀ ਸਾਥ ਦੀ ਹੁੰਦੀ ਹੈ,
ਹਾਂ,
ਸਾਥ ਦੀ ਹੁੰਦੀ ਆ।
ਪੈਸਾ ਤਾਂ ਬਹੁਤ ਛੋਟੀ ਚੀਜ਼ ਹੈ।
ਹੌਸਲਾ ਦੇਣਾ ਅਗਲੇ ਨੂੰ।
ਲੋਕਾਂ ਨੇ ਪੈਸਾ ਬਹੁਤ ਹਊਆ ਬਣਾਇਆ ਹੋਇਆ, ਪਰ ਪੈਸਾ ਬਹੁਤ ਛੋਟੀ ਚੀਜ਼ ਹੈ। ਪਰ ਜਿਹੜੀ ਅੱਜ ਬੰਦਾ ਇਕੱਲਾ ਬਹਿ ਕੇ ਪਰੇਸ਼ਾਨ ਹੋ ਰਿਹਾ, ਡਿਪਰੈਸ਼ਨ 'ਚ ਜਾ ਰਿਹਾ, ਇਸ ਤੋਂ ਵੱਡੀ ਕੋਈ ਸੇਵਾ ਨਹੀਂ।
ਕੋਈ ਨਹੀਂ ਸਾਨੂੰ ਹੋਰ ਵੀ ਸਾਡਾ ਮੁੰਡਾ ਬੜਾ ਵਿਚਾਰਾ ਗਰੀਬੀ ਤੋਂ, ਉਹਦੇ ਵੀ ਪ੍ਰੋਬਲਮ ਨਿਕਲ ਆਈ ਆ ਇਹ ਵੀ ਆਹ ਦੇ ਉਹਦੇ ਘਰ ਵਾਲੀ।
ਉਹ ਦੀਪਾ ਹੁਣ ਦੂਰ ਹੀ ਬੜੀ ਗਿਆ ਹੋਇਆ ਤੇ ਫਿਰ ਸਵੇਰੇ ਭਾਵੇਂ ਫਿਰ ਭੇਜ
ਅੱਛਾ, ਕੀ ਹੋਇਆ ਉਹਨਾਂ ਨੂੰ? ਤੁਸੀਂ ਆ ਜਾਓ ਭੈਣੇ ਸਾਡੇ ਕੋਲ ਨਾ ਇੱਕ ਵਾਰੀ, ਉਹਨਾਂ ਨੂੰ ਸਾਡੀ ਲੋਕੇਸ਼ਨ ਪਤਾ, ਰਿਪੋਰਟਾਂ ਰਿਪੋਰਟਾਂ ਲੈ ਕੇ ਆ ਜਾਓ, ਅਸੀਂ ਤੁਹਾਡਾ ਇਲਾਜ ਕਰਾਵਾਂਗੇ ਸਾਰਾ। ਆਪਣੇ ਪਿੰਡ 'ਚ ਹੋਰ ਵੀ ਦੇਖ ਲਿਓ ਕਿਸੇ ਬਜ਼ੁਰਗ ਨੂੰ ਕੋਈ ਇਲਾਜ,
ਆਹ ਸਾਡੀ ਆ ਛੋਟੀ ਕੁੜੀ ਆ ਤੇ ਆਹ ਛੋਟੀ ਕੁੜੀ ਤੇ ਮੁੰਡਾ ਵੱਡਾ।
ਤੁਸੀਂ ਦੱਸ ਦਿਓ। ਤੁਸੀਂ ਤੁਸੀਂ ਮਾਤਾ ਜੀ ਨੂੰ ਪਤਾ ਸਾਡੀ ਲੋਕੇਸ਼ਨ, ਸਾਡੇ ਕੋਲ ਆ ਜਾਓ।
ਹਾਂ,
ਉਹ ਐਂਬੂਲੈਂਸ ਅਸੀਂ ਭੇਜਤਾ ਉਹਨਾਂ ਨੂੰ।
ਉਦਾਂ ਹੀ ਵਿਚਾਰਾ ਕੰਮ ਤੇ ਗਿਆ ਅੱਜ ਵੀ ਫੇਰ।
ਹਾਂ, ਤੇ ਉਹ ਬੇਟਾ ਬੰਦ ਕਰੋ।
ਆਹੋ,
ਹਾਂ,
ਅੱਛਾ, ਨਾਲ ਜਾਣਾ।
ਨਹੀਂ ਇਹਨੂੰ
ਹੋਰ ਉਹ ਹੁਣ ਬ- ਦੱਸਿਆ ਵੀ ਆਪਰੇਸ਼ਨ ਕਰਾਓ ਉਥੋਂ ਮਾਂ ਪਹਿਲੀ ਸਟੇਜ।
ਨਹੀਂ, ਕੈਂਸਰ ਵੀ ਕਈ ਤਰ੍ਹਾਂ ਦੀਆਂ ਨਾ।
ਅੱਜ ਕੱਲ੍ਹ ਆਂਟੀ ਕੈਂਸਰ ਦਾ ਵੀ ਇਲਾਜ ਆ ਗਿਆ, ਕੋਈ ਵੱਡੀ ਗੱਲ ਨਹੀਂ।
ਉਹੀ ਤਾਂ ਮੈਂ ਦੱਸਿਆ ਵੀ ਚੱਲ ਕੋਈ ਨਹੀਂ, ਮਹਾਰਾਜ ਕੋਈ ਨਾ ਕੋਈ ਵਿਧ ਬਣਾ ਹੀ ਦਿੰਦਾ ਹੈ।
ਹਾਂ, ਸਭ ਕੁਝ ਸਾਰਾ ਤੁਹਾਡਾ ਹੱਲ ਕਰਾਵਾਂਗੇ, ਕੋਈ ਤੁਹਾਡੀ ਗੱਲ ਨਹੀਂ।
ਅੱਛਾ,
ਪਰ ਕੀ ਬੜਾ ਚੰਗਾ ਲੱਗਿਆ ਤੁਹਾਨੂੰ ਮਿਲ ਕੇ।
ਹੂੰ
ਧਿਆਨ ਰੱਖਿਓ। ਇਹ ਜਿੱਥੇ ਐਡਮਿਟ ਹੋ ਰਹੇ ਨੇ, ਨੰਬਰ ਲੈ ਲਿਓ ਤੁਸੀਂ ਸਾਡੀ ਟੀਮ ਦਾ, ਇਹ ਟੀਮ ਦਾ ਨੰਬਰ ਲੈ ਲਓ, ਜਿੱਥੇ ਐਡਮਿਟ ਹੋ ਰਹੇ ਨੇ ਮਿਲ ਵੀ ਆਇਓ।
ਕੋਈ ਨੀ,
ਨੰਬਰ ਗਿਆ ਇੱਥੋਂ,
ਤੇ ਜੇ ਫਿਰ ਵੀ ਕੋਈ ਗੱਲ ਹੋਈ ਤਾਂ ਆਂਟੀ ਨੂੰ ਪਤਾ ਮੈਂ ਰੋਜ਼ ਕਿੱਥੇ ਮਿਲਦਾ, ਉੱਥੇ ਆ ਕੇ ਮੈਨੂੰ ਮਿਲ ਲਿਓ, ਹਨਾ?
ਨੰਬਰ ਲੈ ਲੈਣਾ ਸੀ ਇਹਨਾਂ ਦਾ।
ਨੰਬਰ ਹੈ ਦੇ ਦਿਓ ਕੋਈ ਜਣਾ ਸਾਨੂੰ।
ਹੈਗਾ ਹੈਗਾ।
ਹੈਗਾ ਨਾ, ਬਸ ਠੀਕ ਹੈ, ਫੋਨ ਕਰ ਲਿਓ। ਤੇ ਹੋ ਸਕੇ ਅੰਕਲ ਹਸਪੀਟਲ ਚੱਕਰ ਲਾ ਲਿਓ ਇੱਕ ਅੱਧਾ।
ਤੇਰੇ ਕੋਲ ਨੰਬਰ ਹੈਗਾ
ਨਹੀਂ, ਆ
ਹਾਂ
ਬਾਪੂ?
ਭੇਜਾਂਗੀ ਸਵੇਰੇ। ਅੱਜ ਤੇ ਮੁੰਡੇ ਹੁਣ ਹੈ ਨਹੀਂ ਨਾ ਘਰ।
ਹਾਂ, ਇੱਕ ਦੋ ਦਿਨ ਚ ਆਪਰੇਸ਼ਨ ਹੋ ਜਾਏਗਾ, ਫਿਰ ਇਹ ਵਾਪਸ ਆ ਜਾਏ। ਠੀਕ ਹੈ ਭੈਣੇ, thank you ਜੀ, ਧੰਨਵਾਦ, ਬੜਾ ਧੰਨਵਾਦ ਜੀ, thank you ਜੀ, thank you ਪੁੱਤਰ, ਬਾਏ, ਧੰਨਵਾਦ ਬੇਟਾ, ਗੋਡ ਬਲੈਸ you, ਧੰਨਵਾਦ। ਠੀਕ ਹੈ ਭੈਣੇ, ਆਂਟੀ ਬਹੁਤ ਧੰਨਵਾਦ ਜੀ, ਮਹਾਰਾਜ ਤੁਹਾਨੂੰ ਤੰਦਰੁਸਤੀਆਂ ਦੇਣ। ਤੇ ਮੇਰੀ ਤੁਹਾਨੂੰ ਵੀ ਬੇਨਤੀ ਹੈ ਕਿ ਆਪਣੇ ਪਿੰਡ 'ਚ ਆਲੇ ਦੁਆਲੇ ਜੇ ਕਿਸੇ ਨੂੰ ਕੋਈ ਮਰੀਜ਼ ਨੂੰ ਲੋੜ ਹੈ, ਦੇਖੋ, ਪੰਜਾਬ ਦੇ ਮੈਂ ਕੋਈ ਸੀਐਮ ਮਾਨ ਸਾਹਿਬ ਤਾਂ ਨਹੀਂ ਹੈਗਾ ਮੈਂ ਕਿ ਮੈਂ ਕੋਈ ਅਨਾਉਂਸਮੈਂਟ ਕਰਦਾ, ਪਰ ਇੱਕ ਛੋਟੀ ਜੀ, ਇੱਕ ਛੋਟੇ ਮੂੰਹੋਂ ਬੜੀ ਬਾਤ, ਬੜੇ ਲੋਕਾਂ ਦਾ ਹੱਲ ਹੋ ਸਕਦਾ ਹੈ ਜੇ ਤੁਹਾਡਾ ਸਾਥ ਮਿਲ ਜਾਵੇ। ਪੰਜਾਬ ਦੇ ਘਰ ਘਰ ਤੱਕ ਇਹ ਵੀਡੀਓ ਪਹੁੰਚਾਓ। ਜੇ ਕਿਸੇ ਦਾ ਕੋਈ ਬੱਚੇ ਦਾ ਬਾਪ, ਕੋਈ ਬਾਪ ਦਾ ਬੱਚਾ ਬਿਨਾਂ ਇਲਾਜ ਤੋਂ ਕਿਸੇ ਘਰ 'ਚ ਬੈਠਾ ਤੜਪ ਰਿਹਾ, ਤਾਂ ਸਾਡੀ ਟੀਮ ਦੀ ਸੇਵਾ ਜ਼ਰੂਰ ਲਾਓ। ਮੈਂ ਭੀਖ ਮੰਗ ਕੇ, ਹੱਥ ਜੋੜ ਕੇ ਤੁਹਾਡੇ ਕੋਲ ਸੇਵਾ ਮੰਗ ਰਿਹਾ। ਕੋਈ ਮਰੀਜ਼, ਕਿਸੇ ਦਾ ਕੋਈ ਇਲਾਜ ਹੋਣਾ ਹੋਵੇ, ਕੋਈ ਆਪਰੇਸ਼ਨ ਹੋਣਾ ਹੋਵੇ, ਕੋਈ ਦਵਾਈਆਂ ਆਣੀਆਂ ਹੋਣ, ਇਰਰਿਸਪੈਕਟਿਵ ਉਹਦੇ ਤੇ ਕਿੰਨਾ ਪੈਸਾ ਲੱਗਣਾ, ਸਾਨੂੰ ਸੇਵਾ ਦਾ ਮੌਕਾ ਦਿਓ। ਨਾ ਅਸੀਂ ਉਹਦਾ ਧਰਮ ਦੇਖਾਂਗੇ, ਨਾ ਉਹਦੀ ਜਾਤ, ਨਾ ਉਹ ਕਿਹੜੇ ਧਰਮ ਨੂੰ ਮੰਨਦਾ ਹੈ, ਕਿਹੜੇ ਰੱਬ ਨੂੰ ਮੰਨਦਾ ਹੈ। ਸਾਡੇ ਲਈ ਉਸ ਮਾਲਕ ਦੇ ਸਾਰੇ ਇੱਕ ਬੱਚੇ ਨੇ। ਠੀਕ ਹੈ ਬੱਚੋ, ਬਾਏ, ਧੰਨਵਾਦ, ਬਾਏ। ਠੀਕ ਹੈ ਜੀ, ਧੰਨਵਾਦ, ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।